ਕਹਾਣੀ ਉਹੀ ਸੁਣਾਊਂਗਾ, ਉਹੀ ਕਹਾਣੀ ਦੁਬਾਰਾ ਸੁਣਾਉਣ ਲੱਗਿਆ ਦੋਸਤੋ, ਕਿਉਂਕਿ ਅੱਗੇ ਵੀਡੀਓ ਜਿਹੜੀ ਨਾ ਕੱਟ ਹੋ ਗਈ ਸੀ ਵਿੱਚ ਦੀ, ਤਾਂ ਕਰਕੇ ਮੈਂ ਕਹਾਣੀ ਆ ਦੁਬਾਰਾ ਤੋਂ ਸਟਾਰਟ ਕਰਨ ਲੱਗਿਆ। ਕਹਾਣੀ ਬਹੁਤ ਸੋਹਣੀ ਹੈ ਦੋਸਤੋ, ਤੁਹਾਨੂੰ ਪਸੰਦ ਆਊਗੀ, ਕਿਉਂਕਿ ਜੇਕਰ ਤੁਹਾਨੂੰ ਪਸੰਦ ਆਵੇ, ਜਲਦੀ ਨਾਲ ਇੱਕ ਇੱਕ ਲਾਈਕ ਕਰ ਦਿਓ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਜਲਦੀ ਨਾਲ ਸਬਸਕ੍ਰਾਈਬ ਕਰੋ। ਫਿਰ ਆਪਾਂ ਕਹਾਣੀ ਆ ਜਿਹੜੀ ਸਟਾਰਟ ਕਰੀਏ। ਦੋਸਤੋ, ਕਹਾਣੀ ਇਸ ਤਰ੍ਹਾਂ ਦੀ ਆ ਵੀ ਇੱਕ ਕਸਾਈ ਹੁੰਦਾ ਜਿਹੜਾ ਬਹੁਤ ਬੇਈਮਾਨ ਹੁੰਦਾ, ਬਾਹਲਾ ਹੀ ਬੇਈਮਾਨ, ਹੱਦ ਤੋਂ ਵੱਧ ਬੇਈਮਾਨ। ਉਹਦੇ ਖੂਨ ਦੇ ਵਿੱਚ, ਕਣ ਕਣ ਦੇ ਵਿੱਚ ਬੇਈਮਾਨੀ ਭਰੀ ਹੁੰਦੀ ਆ। ਉਹ ਹਮੇਸ਼ਾ ਕੀ ਕਰਦਾ? ਬੇਈਮਾਨੀ ਕਰਦਾ ਹਰ ਕੰਮ ਦੇ ਵਿੱਚ। ਉਹ ਇੱਕ ਤਾਂ ਬੰਦਾ ਹੁੰਦਾ ਵੀ, ਮਤਲਬ ਕਸਾਈ ਕੀ ਕਰਦੇ ਆ, ਮੁਰਗੀਆਂ ਖਰੀਦ ਕੇ ਲਿਆਉਂਦੇ ਆ ਥੋੜ੍ਹੇ ਸਸਤੇ ਰੇਟਾਂ ਦੇ ਵਿੱਚ, ਮਹਿੰਗੇ ਰੇਟਾਂ ਦੇ ਵਿੱਚ ਵੇਚ ਦਿੰਦੇ ਆ। ਉਹਨਾਂ ਦਾ ਧੰਦਾ ਉਹ ਤਾਂ ਹੋ ਗਿਆ ਕਮਾਈ ਵਾਲਾ ਕੰਮ, ਤੇ ਉਹ ਹੁੰਦਾ ਅਸਲ ਕਮਾਈ। ਪਰ ਉਹ ਕਸਾਈ ਕੀ ਕਰਦਾ ਸੀ, ਥੋੜ੍ਹੀਆਂ ਬਹੁਤੀਆਂ ਮੁਰਗੀਆਂ ਜਿਹੜੀਆਂ ਖਰੀਦ ਕੇ ਲਿਆਉਂਦਾ ਸੀ, ਜ਼ਿਆਦਾ ਮੁਰਗੀਆਂ ਚੋਰੀ ਚੂਰੀ ਕਰ ਲਿਆਉਂਦਾ ਸੀ। ਲੋਕਾਂ ਦੇ ਘਰਾਂ 'ਚ ਜਾਣਾ, ਦੇਖਿਆ ਆਸੇ ਪਾਸੇ ਖੁੱਡਾ, ਕਿਉਂਕਿ ਪਿੰਡਾਂ ਦੇ ਵਿੱਚ ਮੁਰਗੀਆਂ ਆਮ ਹੁੰਦੀਆਂ ਸੀ ਉਦੋਂ, ਤੇ ਆਮ ਹੀ ਮੁਰਗੀਆਂ ਉਹਨਾਂ ਦੇ ਪਿੰਡਾਂ ਦੇ ਵਿੱਚ ਹੁੰਦੀਆਂ ਸੀ। ਅੱਜ ਕੱਲ੍ਹ ਤਾਂ ਨਹੀਂ ਹੁੰਦੀਆਂ, ਉਦੋਂ ਬਹੁਤ ਜ਼ਿਆਦਾ ਮੁਰਗੀਆਂ ਹੁੰਦੀਆਂ ਸੀ। ਤਾਂ ਉਹ ਬੰਦਾ ਕੀ ਕਰਦਾ, ਉਹਨੇ ਦੇਖਣਾ ਕਿਸੇ ਦੇ ਘਰੇ ਕੋਈ ਨਹੀਂ, ਉਹਨਾਂ ਦੇ ਮੁਰਗੀਆਂ ਵਾਲਾ ਖੁੱਡਾ ਖੋਲ੍ਹੋ ਤੇ ਚੱਕ ਕੇ ਜਿੰਨੀਆਂ ਹੱਥ 'ਚ ਆਈਆਂ ਲੈ ਕੇ ਤੇ ਨਿਕਲ ਜਾਓ। ਤੇ ਉਹ ਬੰਦਾ ਇਸ ਤਰ੍ਹਾਂ ਹੀ ਕਰਦਾ ਸੀ, ਇਸ ਤਰ੍ਹਾਂ ਹੀ ਉਹ ਮੁਰਗੀਆਂ ਚੋਰੀ ਕਰਕੇ ਨਿਕਲ ਜਾਂਦਾ ਹੁੰਦਾ ਸੀ। ਤਾਂ ਦੋਸਤੋ, ਉਹਦਾ ਹੀ ਇੱਕ ਹੋਰ ਦੋਸਤ ਸੀ ਰਤਨ ਨਾਂ ਦਾ। ਰਤਨ ਬਹੁਤ ਸਿਆਣਾ ਤੇ ਸਮਝਦਾਰ ਬੰਦਾ ਸੀ ਤੇ ਬਹੁਤ ਇਮਾਨਦਾਰ ਬੰਦਾ ਸੀ। ਉਹ ਹਮੇਸ਼ਾ ਉਹ ਖੇਤੀ ਕਰਦਾ ਸੀ ਤੇ ਖੇਤੀ ਦੇ ਵਿੱਚ ਉਹਨੇ ਚੰਗੀ ਮਿਹਨਤ ਕਰਨੀ ਤੇ ਉਹਨੂੰ ਮਿਹਨਤ ਲੋਕ ਪਸੰਦ ਬਹੁਤ ਕਰਦੇ ਸੀ ਉਹਨੂੰ, ਕਿਉਂਕਿ ਉਹ ਬਹੁਤ ਜ਼ਿਆਦਾ ਚੰਗਾ ਬੰਦਾ ਸੀ, ਕਿਉਂਕਿ ਹਮੇਸ਼ਾ ਉਹਨੇ ਭਲਾਈ ਵਾਸਤੇ, ਲੋਕਾਂ ਦੀ ਵਾਸਤੇ ਕੰਮ ਕਰਨਾ। ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਤਾਂ ਉਹ ਹਮੇਸ਼ਾ ਉਹਦੇ ਦੁੱਖ ਸੁੱਖ ਦੇ ਵਿੱਚ ਖੜ੍ਹਾ ਹੋ ਜਾਂਦਾ ਸੀ ਬੰਦਾ, ਆਪਦੇ ਕੋਲੋਂ ਖਰਚ ਵੀ ਕਰ ਦਿੰਦਾ ਸੀ, ਇਹੋ ਜਿਹਾ ਬੰਦਾ ਸੀ ਉਹ। ਤਾਂ ਉਹਨਾਂ ਦੀ ਸੀ ਤਾਂ ਦੋਸਤੀ, ਪਰ ਉਹਨਾਂ ਦੇ ਸੁਭਾਅ ਉਹਨਾਂ ਦੇ ਉਲਟ ਸੀ ਇੱਕ ਦੂਜੇ ਤੋਂ। ਤਾਂ ਉਹ ਕੀ ਕਰਦੇ ਸੀ ਦੋਸਤੋ, ਉਹ ਹਮੇਸ਼ਾ ਹੀ ਇੱਕ ਦੂਜੇ ਤੋਂ ਉਲਟ ਚੱਲਦੇ ਸੀ, ਪਰ ਸੀ ਦੋਨੇ ਦੋਸਤ। ਤਾਂ ਇੱਕ ਦਿਨ ਹੁਣ ਕਸਾਈ ਮੁਰਗੀਆਂ ਚੋਰੀ ਕਰਕੇ ਆਈ ਜਾਂਦਾ ਸੀ, ਚੋਰੀ ਕਰਕੇ ਆਈ ਜਾਂਦਾ ਤਾਂ ਉਹਦਾ ਦੋਸਤ ਉਹਨੂੰ ਮਿਲ ਗਿਆ ਰਸਤੇ ਦੇ ਵਿੱਚ ਰਤਨ। ਉਹਨੂੰ ਕਹਿੰਦਾ ਵੀ ਕਿੱਥੋਂ ਮੁਰਗੀਆਂ ਖਰੀਦ ਕੇ ਲੈ ਕੇ ਆਈ ਜਾਂਦਾ? ਉਹ ਕਹਿੰਦਾ, ਨਹੀਂ ਯਾਰ, ਤੇਰੇ ਤੋਂ ਕੀ ਲੁਕਾਉਣਾ, ਤੂੰ ਤਾਂ ਮੇਰਾ ਯਾਰ ਆ, ਤੇ ਕਿਸੇ ਨੂੰ ਦੱਸ, ਮੈਨੂੰ ਪਤਾ ਤੂੰ ਕਿਸੇ ਨੂੰ ਦੱਸਦਾ ਵੀ ਨਹੀਂ, ਮੈਂ ਤਾਂ ਚੋਰੀ ਕਰਕੇ ਲਿਆਇਆ। ਰਤਨ ਉਹਨੂੰ ਕਹਿੰਦਾ ਵੀ ਇਹ ਤਾਂ ਬਹੁਤ ਵੱਡਾ ਗੁਨਾਹ, ਚੋਰੀ ਚੂਰੀ ਦੀਆਂ ਮੁਰਗੀਆਂ ਲਿਆ ਕੇ ਵੇਚਣਾ। ਤੂੰ, ਮੈਂ ਤਾਂ ਕਹਿੰਦਾ ਵੀ ਚੰਗਾ ਵਧੀਆ ਕੰਮ ਕਰਿਆ ਕਰ ਤੇ ਚੋਰੀ ਚੂਰੀ ਵਾਲਾ ਕੰਮ ਨੂੰ ਛੱਡ ਕੇ ਚੰਗੀਆਂ ਆਪਦੀਆਂ ਮੁੱਲ ਖਰੀਦ ਕੇ ਲਿਆਇਆ ਕਰ, 4 ਰੁਪਏ ਘੱਟ ਬਣ ਜਾਣਗੇ, ਪਰ ਇਮਾਨਦਾਰੀ ਦੇ ਪੈਸੇ ਚੰਗੇ ਕੰਮਾਂ ਤੇ ਲੱਗਣਗੇ ਤੇ ਲੋਕ ਤੇਰੀ ਕਦਰ ਵੀ ਕਰਨਗੇ। ਪਰ ਇਸੇ ਤਰ੍ਹਾਂ ਜੇ ਤੂੰ ਅਗਰ ਬੇਈਮਾਨੀ ਕਰਦਾ ਰਿਹਾ ਤਾਂ ਲੋਕ ਤੇਰੇ ਤੇ ਖਿਲਾਫ ਚੱਲਣਗੇ। ਤਾਂ ਉਹ ਚੋਰ ਸੀ, ਉਹ ਚੋਰ ਕਹਿੰਦਾ, ਹੁਣ ਤੈਨੂੰ ਪਤਾ ਕਿਸੇ ਨੂੰ ਸਮਝਾਈਏ, ਚੋਰਾਂ ਨੂੰ ਕਿੱਥੇ ਮੰਨਦੇ ਆ। ਤੇ ਚੋਰਾਂ ਦਾ ਕੰਮ ਨਾ ਇਹ ਹੁੰਦਾ ਨਾ, ਆ ਕਹਿੰਦਾ, ਯਾਰ ਐਵੇਂ ਫਿਰਦੇ ਆ ਧੱਕੇ ਖਾਂਦੇ, ਹੈਂ, ਮੈਂ ਸਿਆਣਾ, ਮੇਰੇ ਤੋਂ ਸਿਆਣਾ ਹੀ ਕੋਈ ਨਹੀਂ।
ਉਹ ਪਤਾ ਕੀ ਕਹਿੰਦੇ ਆ? ਮੇਰੇ ਤੋਂ ਸਿਆਣਾ ਕੋਈ ਨਹੀਂ, ਮੇਰੇ ਤੋਂ ਅਕਲਮੰਦ ਵੱਧ ਕੋਈ ਨਹੀਂ। ਉਹ ਉਲਟਾ ਸਮਝਾਉਂਦੇ ਆ। ਤੁਸੀਂ ਕਿਸੇ ਬੇਈਮਾਨ ਬੰਦੇ ਨੂੰ ਸਮਝਾ ਕੇ ਦੇਖ ਲਓ, ਵੀ ਕਹੋ ਵੀ ਆਹ ਕੰਮ ਮਾੜਾ ਯਾਰ, ਨਾ ਕਰਿਆ ਕਰ। ਮੈਂ ਕਹਿੰਦਾ, ਨਾ ਨਾ, ਮੇਰੇ ਤੋਂ ਸਿਆਣਾ ਕੌਣ ਆ? ਮੇਰੇ ਤੋਂ ਚੰਗਾ ਬੰਦਾ ਕੋਈ ਹੋ ਹੀ ਨਹੀਂ ਸਕਦਾ। ਉਲਟਾ ਤੁਹਾਨੂੰ ਗਿਆਨ ਦੇਣਾ ਸ਼ੁਰੂ ਕਰ ਦੇਣਗੇ ਉਹ। ਉਹ ਕਹਿਣਗੇ, ਨਹੀਂ ਨਹੀਂ, ਉਹ ਯਾਰ ਅੱਜ ਕੱਲ੍ਹ ਇਮਾਨਦਾਰੀ ਕਿੱਥੇ ਆ? ਚੋਰੀ ਚਕਾਰੀ ਤੇ ਬੇਈਮਾਨੀ ਤੋਂ ਬਿਨਾਂ ਕੀ ਮਿਲਦਾ? ਉਲਟਾ ਤੁਹਾਨੂੰ ਸਮਝਾਉਣਾ ਸ਼ੁਰੂ ਕਰ ਦੇਣਗੇ। ਇਸੇ ਤਰ੍ਹਾਂ ਹੀ ਉਹ ਰਤਨ ਨੂੰ ਵੀ ਉਹ ਸਮਝਾਉਂਦਾ, ਉਹ ਕਹਿੰਦਾ, ਯਾਰ ਰਤਨ, ਤੂੰ ਤਾਂ ਵੀ ਐਵੇਂ ਮਿੱਟੀ ਨਾਲ ਮਿੱਟੀ ਹੁੰਦਾ ਫਿਰਦਾ ਰਹਿਨਾ, ਤੂੰ ਮੇਰੇ ਨਾਲ ਰਲ ਕੇ ਕੰਮ ਕਰ, ਆਪਾਂ ਚੋਰੀ ਚੂਰੀ ਲੋਕਾਂ ਦੀਆਂ ਮੁਰਗੀਆਂ ਕੱਢ ਕੇ ਵੇਚਿਆ ਕਰਾਂਗੇ, ਤਾਂ ਤੂੰ ਦੇਖ ਫਿਰ ਕਿੰਨੀ ਕਮਾਈ ਆ। ਰਤਨ ਕਹਿੰਦਾ ਵੀ ਆਪਾਂ ਤਾਂ ਥੋੜ੍ਹੀ ਖਾ ਲਾਂਗੇ, ਚੋਰੀ ਚੂਰੀ ਨਹੀਂ ਕਰਨੀ। ਇਸੇ ਤਰ੍ਹਾਂ ਹੀ ਉਹ ਦਿਨ ਆ ਜਿਹੜੇ ਬੀਤਦੇ ਰਹਿੰਦੇ ਆ, ਉਹ ਬੰਦਾ ਕਿਸੇ ਨਾ ਕਿਸੇ ਦੀਆਂ ਮੁਰਗੀਆਂ ਚੋਰੀ ਕਰ ਲਿਆਉਂਦਾ ਸੀ ਤੇ ਮੀਟ ਲਿਆ ਕੇ ਪਿੰਡ ਦੇ ਵਿੱਚ ਵੇਚ ਦਿੰਦਾ ਸੀ। ਤਾਂ ਇਸੇ ਤਰ੍ਹਾਂ ਹੀ ਇੱਕ ਵਾਹਵਾ ਟਾਈਮ ਚੱਲਦਾ ਗਿਆ। ਆਖਰ ਨੂੰ ਹੁਣ ਰੋਜ਼ ਹੀ ਚੋਰੀ ਹੁੰਦੀ ਸੀ ਮੁਰਗੀਆਂ ਦੀ, ਕਿਸੇ ਨਾ ਕਿਸੇ ਦੀ ਹੁੰਦੀ ਸੀ। ਤਾਂ ਪਿੰਡ ਵਾਲੇ ਇਸ ਗੱਲ ਤੋਂ ਪਰੇਸ਼ਾਨ ਸੀ। ਤਾਂ ਪਿੰਡ ਵਾਲਿਆਂ ਨੇ ਸ਼ੁਰੂ ਕੀਤੀ ਮੀਟਿੰਗ ਇੱਕ ਦਿਨ ਵੀ ਪਿੰਡ ਦੇ ਵਿੱਚ ਉਹਨਾਂ ਨੇ ਸਾਰੀ ਪੰਚਾਇਤ ਬੁਲਾਈ, ਸਾਰੇ ਪਿੰਡ ਨੂੰ ਬੁਲਾਇਆ ਵੀ ਆਪਾਂ ਉਸ ਚੋਰ ਨੂੰ ਫੜੀਏ ਜਿਹੜਾ ਪਿੰਡ ਦੀਆਂ ਮੁਰਗੀਆਂ ਚੋਰੀ ਕਰਕੇ ਲੈ ਜਾਂਦਾ। ਹੁਣ ਤਾਂ ਪੰਚਾਇਤ ਨੇ ਕੋਈ ਅੱਡੋ ਅੱਡ ਰਾਇ ਦਿੰਦਾ ਸੀ, ਕੋਈ ਕਹਿੰਦਾ ਆਪਾਂ ਐਂ ਕਰ ਲਈਏ, ਕੋਈ ਕਹਿੰਦਾ ਆਪਾਂ ਐਂ ਚੋਰ ਨੂੰ ਫੜੀਏ, ਕੋਈ ਐਂ ਕਹਿੰਦਾ ਚੋਰ ਨੂੰ ਫੜੀਏ। ਆਖਰ ਨੂੰ ਗੱਲਾਂ ਕਰੀ ਜਾਂਦੇ ਸੀ, ਇੰਨੇ ਨੂੰ ਇੱਕ ਮੁੰਡਾ ਭੱਜ ਕੇ ਆਇਆ ਤੇ ਉਹ ਮੁੰਡੇ ਨੇ ਆ ਕੇ ਕਿਹਾ ਵੀ ਜਿਹੜਾ ਫਲਾਨਾ ਕਸਾਈ ਆ ਨਾ ਆਪਣੇ ਪਿੰਡ, ਜਿਹੜਾ ਮੁਰਗੀਆਂ ਵੇਚਦਾ, ਉਹ ਮੀਟ ਵੇਚਦਾ, ਉਹ ਮੈਂ ਵੇਖਿਆ ਵੀ ਕਿਸੇ ਦੇ ਘਰੋਂ ਖੁੱਡੇ ਦੇ ਵਿੱਚ ਚੋਰੀਓਂ ਮੁਰਗੀਆਂ ਕੱਢ ਕੇ ਲਈ ਜਾਂਦਾ ਸੀ। ਪਿੰਡ ਵਾਲਿਆਂ ਨੂੰ ਤਾਂ ਚੋਰ ਚਾਹੀਦਾ ਸੀ ਨਾ, ਹੁਣ ਉਹਨਾਂ ਨੂੰ ਚੋਰ ਮਿਲ ਗਿਆ ਤੇ ਉਹ ਫਿਰ ਹੁਣ ਕੁਟਾਪਾ ਚੜ੍ਹਾਉਣ ਵਾਸਤੇ ਤਿਆਰ। ਹੁਣ ਉਹਨਾਂ ਨੇ ਜਾ ਕੇ ਕਸਾਈ ਨੂੰ ਫੜਿਆ ਤੇ ਕਸਾਈ ਨੂੰ ਪੰਚਾਇਤ 'ਚ ਲਿਆ ਕੇ ਸ਼ੁਰੂ ਕਰਤੇ ਛਿੱਤਰ ਮਾਰਨੇ। ਹੁਣ ਤੁਸੀਂ ਆਪ ਲਾ ਲਓ ਹਿਸਾਬ ਵੀ ਜਿਹੜੇ ਮੇਰੇ ਵਰਗੇ ਨੇ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ, ਤੇ ਜਦੋਂ ਕੋਈ ਬੰਦਾ ਫਸ ਜਾਵੇ ਤੇ ਬੱਧਾ ਪਿਆ ਹੋਵੇ ਨਾਲੇ, ਉਹ ਵੀ ਕਹਿੰਦਾ ਯਾਰ ਘਰੋਂ ਰੋਜ਼ ਪੈਂਦੀਆਂ। ਕਿਉਂਕਿ ਜਿਹੜੇ ਬੰਦੇ ਦੇ ਘਰੋਂ ਆਪਦੇ ਰੋਜ਼ ਪੈਂਦੀਆਂ ਨਾ, ਜਿਹਦੇ ਆਪਦੇ ਰੋਜ਼ ਛਿੱਤਰ ਪੈਂਦੇ, ਉਹਨੂੰ ਕੋਈ ਮੌਕਾ ਮਿਲ ਜੇ ਨਾ ਕਿਸੇ ਦੇ ਮਾਰਨ ਦਾ, ਤੇ ਉਹ ਨਹੀਂ ਛੱਡਦਾ। ਉਹ ਕਹਿੰਦਾ ਬਾਈ ਰੋਜ਼ ਛਿੱਤਰ ਆਪ ਖਾਈ ਦੇ, ਅੱਜ ਆਪ ਮਾਰ ਕੇ ਵੀ ਵੇਖ ਲਈਏ। ਤਾਂ ਉਹ ਹਰੇਕ ਬੰਦੇ ਨੇ ਉਸ ਕਸਾਈ ਦੇ ਛਿੱਤਰ, ਜਿੰਨਾ ਹੋ ਸਕਿਆ ਛਿੱਤਰ ਪੋਲਾ ਕੀਤਾ ਤੇ ਆਖਰ ਨੂੰ ਕਸਾਈ ਨੂੰ ਕੁੱਟ-ਕੁੱਟ ਕੇ ਮਰਨ ਵਰਗਾ ਕਰ ਦਿੱਤਾ। ਤੇ ਆਖਰ ਨੂੰ ਪੰਚਾਇਤ ਵਾਲਿਆਂ ਨੇ ਉਹਨੂੰ ਸਜ਼ਾ ਦਿੱਤੀ ਵੀ ਤੈਨੂੰ ਅਸੀਂ ਸਿਰਫ ਇੰਨਾ ਕੁਟਾਪਾ ਕਰਕੇ ਛੱਡਤਾ, ਹੋਰ ਸਜ਼ਾ ਤੈਨੂੰ ਨਹੀਂ ਦਿੰਦੇ। ਤੇ ਹੁਣ ਤੂੰ ਐਂ ਕਰ ਵੀ ਇੱਥੋਂ ਪਿੰਡ ਚੋਂ ਨਿਕਲ ਜਾ, ਦੁਬਾਰਾ ਪਿੰਡ 'ਚ ਨਾ ਵੜੀਂ ਆ ਕੇ। ਤਾਂ ਉਹ ਕਸਾਈ ਇਕੱਲਾ ਹੀ ਰਹਿੰਦਾ ਸੀਗਾ, ਕਿਹੜਾ ਉਹਦਾ ਕੋਈ ਭੈਣ ਭਰਾ ਸੀ, ਮਾਂ ਪਿਓ ਸੀ, ਕੋਈ ਕੁਛ ਨਹੀਂ ਸੀ ਉਹਦਾ। ਤਾਂ ਉਹ ਕੀ ਆਪਦਾ ਸਮਾਨ ਬੰਨ੍ਹ ਕੇ ਪਿੰਡ, ਉਹ ਕਹਿੰਦਾ ਵੀ ਪਿੰਡ ਵਾਲਿਆਂ ਨੇ ਮੈਨੂੰ ਤਾਂ ਕਿਹਾ ਵੀ 4-5 ਦਿਨਾਂ ਦੇ ਵਿੱਚ ਨਿਕਲ ਜਾ, ਆਪਾਂ ਇੱਥੇ 4-5 ਦਿਨਾਂ ਬਾਅਦ ਵੀ ਕਿਉਂ ਨਿਕਲਣਾ, ਅੱਜ ਹੀ ਨਿਕਲ ਚੱਲਦੇ ਆਂ। ਹੁਣ ਇੰਨੀ ਤਾਂ ਬੇਇੱਜ਼ਤੀ ਹੋ ਗਈ, ਏਦੂੰ ਬਾਅਦ ਕੀ ਕਰਨੀ ਆ? ਤਾਂ ਉਹ ਪਤਾ ਕੀ ਕਰਦਾ, ਉੱਥੋਂ ਆਪਦਾ ਲੀੜੇ ਕੱਪੜੇ ਚੱਕਦਾ ਤੇ ਤੁਰ ਪੈਂਦਾ। ਰਸਤੇ ਦੇ ਵਿੱਚ ਜਾਂਦੇ ਜਾਂਦੇ ਉਹਨੂੰ ਨਾ ਰਤਨ ਮਿਲ ਜਾਂਦਾ ਤੇ ਰਤਨ ਉਹਨੂੰ ਕਹਿੰਦਾ ਵੀ ਕਿੱਧਰ?
ਕਿਵੇਂ ਪਾਟੇ ਕੱਪੜੇ ਕੁੱਪੜੇ ਪੜਵਾਈ ਫਿਰਦਾ? ਰਤਨ ਸਮਝ ਜਾਂਦਾ ਵੀ ਵਾਕਈ ਇਹ ਕਿਸ ਤੋਂ ਹੁਣ ਛਿੱਤਰ ਛੁੱਤਰ ਖਾ ਕੇ ਆਇਆ, ਵਾਕਈ ਇਹ ਛਿੱਤਰ ਛੁੱਤਰ ਖਾ ਕੇ ਆਇਆ ਕਿਸ ਤੋਂ, ਕਿਉਂਕਿ ਕੰਮ ਤਾਂ ਛਿੱਤਰਾਂ ਵਾਲੇ ਸੀ ਇਹਦੇ। ਤੇ ਉਹ ਰਤਨ ਪੁੱਛਦਾ ਵੀ ਕਿੱਥੋਂ ਖਾ ਆਇਆ ਅੱਜ ਛਿੱਤਰ ਛੁੱਤਰ, ਕਿਵੇਂ ਕੱਪੜੇ ਪੜਵਾਈ ਫਿਰਦਾ? ਤਾਂ ਉਹ ਮੰਨ ਜਾਂਦਾ ਕਸਾਈ, ਕਹਿੰਦਾ ਵਾਕਿਆ ਯਾਰ ਤੂੰ ਮੈਨੂੰ ਸੱਚਾ ਸਮਝਾਉਂਦਾ ਸੀ ਵੀ ਇਹ ਕੰਮ ਚੋਰੀ ਚਕਾਰੀ ਵਾਲੇ ਨਾ ਕਰ, ਮੈਂ ਕੀਤੇ ਤੇ ਆਖਰ ਨੂੰ ਪਿੰਡ ਵਾਲਿਆਂ ਨੇ ਅੱਜ ਫੜ ਕੇ ਮੈਨੂੰ ਕੁੱਟਿਆ ਤੇ ਮੈਨੂੰ ਸਜ਼ਾ ਦਿੱਤੀ ਆ ਵੀ ਪਿੰਡ ਦੇ ਵਿੱਚੋਂ ਨਿਕਲ ਜਾ। ਤੇ ਹੁਣ ਮੈਂ ਇਮਾਨਦਾਰੀ ਦਾ ਕੋਈ ਨਾ ਕੋਈ ਧੰਦਾ ਕਰਨਾ ਸ਼ਹਿਰ ਦੇ ਜਾਂ ਰਾਜਧਾਨੀ 'ਚ ਜਾ ਕੇ। ਤਾਂ ਤੂੰ ਐਂ ਕਰ ਵੀ ਜਿਹੜੇ ਤੇਰੇ ਕੋਲ 10, ਮੈਨੂੰ ਤੂੰ ਦੱਸਦਾ ਸੀ ਨਾ ਵੀ 10 ਸੋਨੇ ਦੀਆਂ ਮੋਹਰਾਂ ਹੈਗੀਆਂ ਤੇਰੇ ਕੋਲ, ਤੂੰ ਮੈਨੂੰ ਦੇ ਦੇ, ਤਾਂ ਮੈਂ ਜਾ ਕੇ ਕੋਈ ਆਪਦਾ ਧੰਦਾ ਸ਼ੁਰੂ ਕਰ ਲੂੰਗਾ ਤੇ ਮਹੀਨੇ ਦੇ ਵਿੱਚ ਵਿੱਚ ਤੈਨੂੰ ਮੋੜ ਦੂੰਗਾ। ਤਾਂ ਰਤਨ ਉਹਨੂੰ ਕਹਿੰਦਾ ਵੀ ਨਹੀਂ ਬਈ, ਮੇਰਾ ਤਾਂ ਔਖਾ ਕੰਮ, ਕਿਉਂਕਿ ਮੈਂ ਤਾਂ ਹਜੇ ਵਾਹੀ ਬਿਜਾਈ ਵੀ ਕਰਨੀ ਆ, ਬੀਅ ਵੀ ਲਿਆਉਣੇ ਆ, ਸਪਰੇਆਂ ਵੀ ਲਿਆਉਣੀਆਂ, ਮੇਰੇ ਕੋਲ ਨਾ ਕਾਫੀ ਖਰਚੇ ਮੇਰੇ ਹੈਗੇ ਆ ਸਿਰ ਤੇ, ਇਸ ਕਰਕੇ ਮੈਂ ਤੈਨੂੰ ਨਹੀਂ ਦੇ ਸਕਦਾ। ਉਹ ਉਹਨੂੰ ਮਿੰਨਤਾਂ ਜਿਹੀਆਂ ਕਰਨ ਲੱਗ ਗਿਆ, ਕਿਉਂਕਿ ਦੋਸਤ ਸੀ, ਹੁਣ ਮੰਨਣੀ ਤਾਂ ਪੈਣੀ ਸੀ, ਪਲੱਸ ਸੀ ਬੇਈਮਾਨ। ਹੁਣ ਚੰਗੇ ਬੰਦਿਆਂ ਨੂੰ ਤਾਂ ਸਾਰੇ ਚੰਗੇ ਲੱਗਦੇ ਨਾ। ਰਤਨ ਚੰਗਾ ਬੰਦਾ ਸੀ, ਤਾਂ ਉਹਨੂੰ ਐਂ ਲੱਗਦਾ ਵੀ ਚਲੋ ਸਾਰੇ ਹੀ ਚੰਗੇ ਆ। ਤੇ ਰਤਨ ਨੇ ਉਹਨੂੰ 10 ਸੋਨੇ ਦੀਆਂ ਮੋਹਰਾਂ ਦੇ ਦਿੱਤੀਆਂ ਵੀ ਜਾ ਜਾਂਦਾ ਰਹਿ, ਚੱਲ ਕਰ ਲਾ ਆਪਦਾ ਕੋਈ ਬਿਜ਼ਨਸ ਜਾ ਕੇ, ਪਰ ਮੈਨੂੰ ਇੱਕ ਮਹੀਨੇ ਦੇ ਵਿੱਚ ਮੋੜ ਦੀਂ, ਕਿਉਂਕਿ ਮੈਂ ਰੇਹਾਂ ਸਪਰੇਆਂ ਖਰੀਦ ਕੇ ਲਿਆਉਣੀਆਂ, ਫਸਲਾਂ ਮੇਰੀ ਖਰਾਬ ਹੋ ਜਾਣੀ ਨਹੀਂ ਤਾਂ। ਤਾਂ ਉਹ ਕਹਿੰਦਾ ਵੀ ਨਹੀਂ, ਕੋਈ ਗੱਲ ਨਹੀਂ, ਮੈਂ ਮਹੀਨੇ ਤੋਂ ਪਹਿਲਾਂ ਪਹਿਲਾਂ ਹੀ ਮੋੜ ਦੂੰਗਾ। ਉਹ ਚਲਾ ਗਿਆ। ਰਤਨ ਨੇ ਹੁਣ ਆਪਦੇ ਘਰੇ ਆ ਕੇ ਦੱਸਿਆ ਤਾਂ ਉਹਦੀ ਘਰ ਵਾਲੀ ਆਂਹਦੀ ਵੀ ਤੈਨੂੰ ਪਤਾ ਉਹ ਚੋਰ ਬੰਦਾ, ਉਹਨੇ ਤੈਨੂੰ ਨਹੀਂ ਮੋੜਨੇ। ਇਸ ਕਰਕੇ ਹੁਣ ਆਪਣਾ ਤਾਂ ਔਖਾ ਹੋ ਜਾਣਾ, ਆਪਣਾ ਤਾਂ ਆਪਦਾ ਔਖਾ ਹੋ ਜਾਣਾ, ਤੇ ਤੂੰ ਤਾਂ ਵੀ ਗਲਤੀ ਕਰ ਬੈਠਾ ਜਿਹੜਾ ਉਹਨੂੰ ਮੋਹਰਾਂ ਦੇ ਬੈਠਾ, ਉਹ ਤਾਂ ਨਹੀਂ ਮੋੜਨ ਆਉਂਦਾ ਹੁਣ। ਤਾਂ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਕਹਿੰਦਾ ਸੀ ਮੋੜ ਦੂੰਗਾ, ਮੈਨੂੰ ਲੱਗਦਾ ਮੋੜ ਦੂਗਾ, ਕਿਉਂਕਿ ਚੰਗੇ ਬੰਦੇ ਨੂੰ ਸਾਰੇ ਚੰਗੇ ਲੱਗਦੇ ਆ, ਮਾੜਿਆਂ ਨੂੰ ਸਾਰੇ ਮਾੜੇ ਲੱਗਦੇ ਆ। ਕਹਿੰਦਾ ਕਾਣਿਆਂ ਨੂੰ ਸਾਰੇ ਕਾਣੇ ਲੱਗਦੇ ਆ। ਦੋਸਤੋ, ਉਹ ਹੁਣ ਰਤਨ ਨੂੰ ਤਾਂ ਲੱਗਦਾ ਵੀ ਸ਼ਾਇਦ ਮੈਨੂੰ ਪੈਸੇ ਉਹ ਮੋੜ ਕੇ ਜਾਊਗਾ, ਪਰ ਉਹ ਮੋੜਨ ਮੂੜਨ ਨਹੀਂ ਆਉਂਦਾ, ਮਹੀਨੇ ਤੋਂ ਵੀ ਟਾਈਮ ਉੱਤੇ ਲੰਘ ਜਾਂਦਾ। ਰਤਨ ਦੀ ਹੁਣ ਫਸਲ ਖਰਾਬ ਹੋਣ ਲੱਗ ਜਾਂਦੀ ਆ, ਉਹਨੇ ਸਪਰੇਆਂ ਸਪਰੂਆਂ ਛਿੜਕਣੀਆਂ ਹੁੰਦੀਆਂ, ਉਹਦੇ ਕੋਲ ਕੋਈ ਪੈਸਾ ਨਹੀਂ ਹੁੰਦਾ, ਕਿਉਂਕਿ ਪੈਸੇ ਤਾਂ ਸਾਰੇ ਉਹਨੂੰ ਦੇ ਦਿੱਤੇ ਨੇ ਕਸਾਈ ਨੂੰ, ਆਪਦੇ ਯਾਰ ਨੂੰ। ਤਾਂ ਇੱਕ ਦਿਨ ਉਹ ਨਾ ਘਰੇ ਬੈਠਾ ਹੁੰਦਾ ਤਾਂ ਘਰੇ ਦੇਖਦਾ ਕਿ ਇੱਕ ਨਾ ਬੰਦਾ ਹੋਕਾ ਦਿੰਦਾ ਫਿਰਦਾ ਗਲੀਆਂ ਦੇ ਵਿੱਚ ਵੀ ਰਾਜੇ ਦੀਆਂ ਨਾ 10,000 ਮੋਹਰਾਂ ਚੋਰੀ ਹੋ ਗਈਆਂ ਸੋਨੇ ਦੀਆਂ, 10,000 ਸੋਨੇ ਦੀਆਂ ਮੋਹਰਾਂ ਚੋਰੀ ਹੋ ਗਈਆਂ। ਜੇ ਕਿਸੇ ਨੇ ਚੋਰ ਦਾ ਕਿਸੇ ਨੂੰ ਪਤਾ ਲੱਗ ਜੇ ਜਾਂ ਚੋਰ ਬਾਰੇ ਕੋਈ ਖਬਰ ਦੇਵੇ ਤਾਂ ਰਾਜਾ ਉਹਨੂੰ ਖੁਸ਼ ਹੋ ਕੇ 300 ਸੋਨੇ ਦੀਆਂ ਮੋਹਰਾਂ ਦੇਊਗਾ। ਤਾਂ ਰਤਨ ਸੋਚਦਾ ਵੀ ਰਿਸਕ ਲੈਣ 'ਚ ਕੀ ਘਾਟਾ, ਕਿਉਂਕਿ ਆਪਾਂ ਤਾਂ ਮਰੇ ਤਾਂ ਪਏ ਆਂ, ਬਹੁਤ ਔਖਾ ਆਪਣਾ ਜੀਵਨ ਗੁਜ਼ਾਰਾ ਹੈਗਾ। ਤਾਂ ਆਪਾਂ ਐਂ ਕਰਦੇ ਆਂ, ਆਪਾਂ ਜਾਂਦੇ ਆਂ, ਰਾਜੇ ਨੂੰ ਪੁੱਛਦੇ ਆਂ ਵੀ ਕਿੱਥੇ ਰੱਖੀਆਂ ਸੀ ਮੋਹਰਾਂ, ਕੀ ਸੀ ਹਿਸਾਬ ਕਿਤਾਬ, ਤੇ ਆਪਾਂ ਭਾਲਣ ਦੀ ਕੋਸ਼ਿਸ਼ ਕਰਦੇ ਆਂ ਮੋਹਰਾਂ, ਕੀ ਪਤਾ ਆਪਾਂ ਨੂੰ ਲੱਭ ਜਾਣ ਤੇ ਰਾਜਾ ਆਪਾਂ ਨੂੰ ਖੁਸ਼ੀ ਨਾਲ 300 ਦੇ ਦਊਗਾ। ਜੇ 300 ਸੋਨੇ ਦੀਆਂ ਮੋਹਰਾਂ ਮਿਲ ਜਾਣ ਤਾਂ ਆਪਣੇ ਤਾਂ ਕਈ ਸਾਲ ਵਧੀਆ ਲੰਘ ਜਾਣੇ ਆ। ਉਹ ਇਹ ਸੋਚ ਕੇ ਰਤਨ ਰਾਜਧਾਨੀ ਵੱਲ ਨੂੰ ਤੁਰ ਪਿਆ। ਰਾਜਧਾਨੀ ਗਿਆ, ਜਾ ਕੇ ਉਹਨੇ ਦੇਖਿਆ ਕਿ ਜਿਹੜਾ ਕਸਾਈ ਤੋਂ ਉਹਨੇ 10 ਸੋਨੇ ਦੀਆਂ ਮੋਹਰਾਂ ਲੈਣੀਆਂ ਸੀ ਨਾ, ਉਹ ਚੰਗੇ ਵਧੀਆ ਕੱਪੜੇ ਪਾ ਕੇ ਸ਼ਾਹੀ ਠਾਠ ਬਾਠ ਨਾਲ ਉੱਥੇ ਫਿਰਦਾ। ਪਹਿਲਾਂ ਤਾਂ ਰਤਨ ਹੈਰਾਨ ਹੋ ਜਾਂਦਾ, ਫਿਰ ਉਹ ਸੋਚਦਾ ਵੀ ਹੋ ਸਕਦਾ ਵੀ ਉਹਨੂੰ 10 ਸੋਨੇ ਦੀਆਂ ਮੋਹਰਾਂ ਦਿੱਤੀਆਂ ਸੀ, ਵਾਕਈ ਇਹਨੇ ਕੋਈ ਚੰਗਾ ਬਿਜ਼ਨਸ ਕਰ ਲਿਆ ਹੋਵੇ, ਕਾਮਯਾਬ ਹੋ ਗਿਆ ਹੋਵੇ ਇਹ ਬੰਦਾ, ਤੇ ਜਿਹਦੇ ਨਾਲ ਇਹ ਚੰਗੀ ਠਾਠ ਬਾਠ ਨਾਲ ਫਿਰਦਾ। ਤੇ ਉਸ ਤੋਂ ਬਾਅਦ ਉਹ ਜਾ ਕੇ ਉਹਨੂੰ ਪੁੱਛਦਾ, ਉਹਨੂੰ ਕਹਿੰਦਾ ਵੀ ਚਲੋ ਵਧੀਆ ਹੋ ਗਿਆ ਤੂੰ ਮੈਨੂੰ ਮਿਲ ਗਿਆ, ਬੋਗੀ ਮਿਨਹਾਸ, ਉਹ ਬਸ ਕਰ। ਤੇ ਉਹ ਕੀ ਕਹਿੰਦਾ ਵੀ ਜਾ ਕੇ ਨਾ ਉਹਨੂੰ ਕਸਾਈ ਨੂੰ ਪੁੱਛਦਾ, ਉਹਨੂੰ ਕਹਿੰਦਾ ਵੀ ਚਲੋ ਵਧੀਆ, ਤੇਰੇ ਤਾਂ ਚੰਗੇ ਕੱਪੜੇ ਪਾਏ ਆ, ਚੰਗਾ ਤੂੰ ਵਧੀਆ, ਹਣ ਮੈਨੂੰ ਲੱਗਦਾ 4 ਰੁਪਈਏ ਆ ਗਏ, ਤੇ ਤੂੰ ਐਂ ਕਰ, ਮੇਰੇ 10 ਸੋਨੇ ਦੀਆਂ ਮੋਹਰਾਂ ਜਿਹੜੀਆਂ ਮੇਰੇ ਤੋਂ ਉਧਾਰ ਲੈ ਕੇ ਆਇਆ ਸੀ, ਉਹ ਮੈਨੂੰ ਦੇ, ਕਿਉਂਕਿ ਮੈਨੂੰ ਘਰੇ ਲੋੜ ਆ, ਮੇਰੀ ਤਾਂ ਫਸਲ ਖਰਾਬ ਹੋਈ ਜਾਂਦੀ, ਮੈਂ ਰੇਹਾਂ ਸਪਰੇਆਂ ਪਾਉਣੀਆਂ ਉਹਨੂੰ ਜਾ ਕੇ। ਤਾਂ ਉਹ ਅੱਗੋਂ ਮੁੱਕਰ ਜਾਂਦਾ, ਜਿਹੜਾ ਕਸਾਈ ਹੁੰਦਾ ਨਾ, ਮੁੱਕਰ ਜਾਂਦਾ। ਉਹ ਕਹਿੰਦਾ, ਬਈ ਮਾੜਾ ਜਿਹਾ ਕਿਸੇ ਨੂੰ ਅਮੀਰ ਨੂੰ ਵੇਖਦੇ ਆ ਤੇਰੇ ਵਰਗੇ ਗਰੀਬ, ਤਾਂ ਮਗਰ ਲੱਗ ਜਾਂਦੇ ਆ, ਬਈ ਸਾਨੂੰ ਕੁਛ ਦੇ, ਸਾਨੂੰ ਕੁਛ ਦੇ, ਇਸ ਕਰਕੇ ਹੁਣ ਤੂੰ ਮੇਰੇ ਤੋਂ ਦੂਰ ਹੋ ਜਾ, ਮੇਰੇ ਕੋਲ ਹੈ ਨਹੀਂ ਕੁਛ ਵੀ। ਤਾਂ ਉਹ ਕਹਿੰਦਾ ਵੀ ਕਿਉਂ ਨਹੀਂ ਹੈਗਾ ਤੇਰੇ ਕੋਲ, ਕਿਉਂ ਨਹੀਂ ਹੈਗਾ? ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ। ਤਾਂ ਉਹ ਕਹਿੰਦਾ ਵੀ ਕਿਉਂ ਨਹੀਂ ਤੇਰੇ ਕੋਲ ਹੈਗਾ, ਜਦੋਂ ਤੂੰ ਚੰਗਾ ਠਾਠ ਬਾਠ 'ਚ ਰਹਿਣਾ, ਚੰਗਾ ਵੀ ਵਧੀਆ ਕੱਪੜੇ ਪਾਏ ਆ ਤੇਰੇ, ਤੇ ਤੂੰ ਮੈਨੂੰ ਉਧਾਰੇ ਦਿੱਤੀਆਂ ਕਿਉਂ ਨਹੀਂ, ਮੋਹਰਾਂ ਦਿੰਦਾ ਕਿਉਂ ਨਹੀਂ? ਉਹ ਕਹਿੰਦਾ, ਮੈਂ ਤਾਂ ਨਹੀਂ ਦਿੰਦਾ, ਜੋ ਮਰਜ਼ੀ ਕਰ ਲਾ। ਉਹ ਕਹਿੰਦਾ, ਚਲੋ ਠੀਕ ਆ, ਵੀ ਤੇਰੀ ਮਰਜ਼ੀ ਆ, ਨਹੀਂ ਦਿੰਦਾ ਤਾਂ ਮੇਰੀਆਂ ਹੋਊਗੀਆਂ ਤਾਂ ਮੈਨੂੰ ਮਿਲ ਜਾਣਗੀਆਂ। ਉਹ ਐਂ ਕਹਿ ਕੇ ਤੇ ਤੁਰ ਜਾਂਦਾ। ਹੁਣ ਉਹਨੇ ਤਾਂ ਰਾਜ ਮਹਿਲ ਜਾਣਾ ਸੀ ਰਾਜੇ ਦੀਆਂ ਮੋਹਰਾਂ ਭਾਲਣ ਵਾਸਤੇ, ਤਾਂ ਰਾਜੇ ਕੋਲ ਚਲਾ ਜਾਂਦਾ ਤੇ ਰਾਜੇ ਨੂੰ ਕਹਿੰਦਾ ਵੀ ਰਾਜਾ ਸਾਹਿਬ, ਮੈਂ ਜੋ ਤੁਸੀਂ ਉਹ ਕਰਵਾਇਆ ਸੀਗਾ, ਵੀ ਤੁਸੀਂ ਜਿਹੜਾ ਐਲਾਨ ਕਰਵਾਇਆ ਸੀ ਵੀ ਜਿਹੜਾ ਤੁਹਾਡੀਆਂ ਮੋਹਰਾਂ ਭਾਲ ਕੇ ਦੇਊਗਾ ਸੋਨੇ ਦੀਆਂ ਜਿਹੜੀਆਂ ਗਵਾਚੀਆਂ ਸੀ, ਤਾਂ ਕੋਈ ਗੱਲ ਨਹੀਂ ਬਾਈ ਜੀ, ਅਰਨੀ ਵਾਲੇ ਤੋਂ, ਅਰਨੀ ਵਾਲੇ ਤੋਂ ਆ ਜੀ, ਫਾਜ਼ਿਲਕਾ ਤੋਂ, ਫਾਜ਼ਿਲਕਾ। ਤਾਂ ਉਹ ਕਹਿੰਦਾ ਵੀ ਤੂੰ ਜਿਹੜੀਆਂ ਤੁਹਾਡੀਆਂ 10,000 ਮੋਹਰਾਂ ਜਿਹੜੀਆਂ ਨਾ ਗਵਾਚੀਆਂ ਸੀ, ਮੈਂ ਤੈਨੂੰ ਭਾਲ ਕੇ ਦੇ ਸਕਦਾ, ਮੈਨੂੰ 2-3 ਦਿਨਾਂ ਦਾ ਟਾਈਮ ਦੇ ਦਿਓ। ਤਾਂ ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਤੂੰ ਭਾਲ ਕੇ ਦੇ ਸਕਦਾ, ਮੈਂ ਐਲਾਨ ਕੀਤਾ 300 ਸੋਨੇ ਦੀਆਂ ਮੋਹਰਾਂ ਮੈਂ ਤੈਨੂੰ ਦੇਊਂਗਾ, ਤਾਂ ਮੈਂ ਜ਼ਰੂਰ ਦੇਊਂਗਾ। ਜੇਕਰ ਤੂੰ ਲੱਭ ਕੇ ਲਿਆ ਸਕਦਾ ਮੇਰੀਆਂ ਜਿਹੜੀਆਂ ਗਵਾਚੀਆਂ ਹੋਈਆਂ ਸੋਨੇ ਦੀਆਂ ਮੋਹਰਾਂ, ਤਾਂ ਜਾ ਭਾਲ ਲਾ ਤੇ ਮੈਨੂੰ ਲਿਆ ਕੇ ਦੇ ਦੇ। ਜਾਂ ਚੋਰ ਦਾ ਪਤਾ ਲੱਗ ਜੇ ਤੈਨੂੰ, ਤਾਂ ਚੋਰ ਦਾ ਪਤਾ ਮੈਨੂੰ ਦੱਸ ਦੀਂ ਵੀ ਫਲਾਨੇ ਬੰਦੇ ਨੇ ਚੋਰੀ ਕੀਤੀ ਆ, ਤਾਂ ਵੀ ਤੈਨੂੰ ਇਨਾਮ ਦੇ ਦਿਆਂਗੇ ਆਪਾਂ। ਉਹ ਕਹਿੰਦਾ, ਠੀਕ ਹੈ ਜੀ। ਹਜੇ ਇੰਨੀ ਉਹ ਗੱਲਬਾਤ ਕਰੀ ਜਾਂਦੇ ਹੁੰਦੇ, ਇੰਨੇ ਨੂੰ ਉਹ ਕਸਾਈ ਆ ਜਾਂਦਾ, ਜਿਹੜਾ ਹੁਣ ਪੂਰੀ ਠਾਠ ਬਾਠ ਨਾਲ ਚੰਗੇ ਵਧੀਆ ਕੱਪੜੇ ਪਾ ਕੇ ਫਿਰਦਾ ਹੁੰਦਾ। ਉਹ ਰਾਜਾ ਉਹਨੂੰ ਕਹਿੰਦਾ ਜੀ, ਉਹਨੂੰ ਰਤਨ ਨੂੰ ਮਿਲਵਾਉਂਦਾ, ਰਤਨ ਨੂੰ ਕਹਿੰਦਾ ਵੀ ਆਹ ਦੇਖ, ਇਹ ਬੰਦਾ ਮੇਰਾ ਖਜ਼ਾਨਚੀ ਆ, ਇਹ ਨਵਾਂ ਖਜ਼ਾਨਚੀ ਰੱਖਿਆ ਨਵਾਂ, ਇਹਦਾ ਸਾਰਾ ਖਜ਼ਾਨੇ ਦਾ ਹਿਸਾਬ ਕਿਤਾਬ ਇਸ ਬੰਦੇ ਕੋਲ ਹੁੰਦਾ।
ਤੇ ਰਤਨ ਕਹਿੰਦਾ, ਅੱਛਾ ਜੀ, ਇਹ ਖਜ਼ਾਨਕੀ ਰੱਖਿਆ ਤੁਸੀਂ? ਤੇ ਉਹ, ਹਾਂ, ਇਹੀ ਖਜ਼ਾਨਕੀ, ਕਿਉਂਕਿ ਇਹਦੀ ਇਮਾਨਦਾਰੀ ਤੋਂ ਖੁਸ਼ ਹੋ ਕੇ ਮੈਂ ਇਹਨੂੰ ਖਜ਼ਾਨਕੀ ਰੱਖਿਆ। ਤੇ ਰਤਨ ਪੁੱਛਦਾ, ਮਹਾਰਾਜ ਜੀ, ਜੇ ਗਲਤੀ ਮਾਫ ਹੋਵੇ, ਮੈਨੂੰ ਦੱਸੋ ਇਹਨੇ ਕੀ ਦੂਜਾ ਇਹਦਾ ਤੁਹਾਡੇ ਨਾਲ ਕੀਤਾ, ਵੀ ਇਹੋ ਜਿਹਾ ਕਿਹੜਾ ਕੰਮ ਕਰਤਾ ਇਹਨੇ? ਤਾਂ ਉਹ ਰਤਨ ਕਹਿੰਦਾ ਵੀ ਪਮਨ, ਤਾਂ ਉਹ ਕੀ ਕਹਿੰਦਾ ਜੀ, ਰਤਨ ਕਹਿੰਦਾ ਨਾ ਵੀ ਮੈਨੂੰ ਦੱਸੋ ਜੀ, ਇਹੋ ਜਿਹਾ ਇਹਨੇ ਕਿਹੜਾ ਕੰਮ ਕੀਤਾ ਜਿਹਦੇ ਤੋਂ ਖੁਸ਼ ਹੋ ਕੇ ਤੁਸੀਂ ਇਹਨੂੰ ਖਜ਼ਾਨਕੀ ਰੱਖ ਲਿਆ? ਤਾਂ ਰਾਜਾ ਦੱਸਦਾ ਵੀ ਇਹਨੇ ਨਾ ਇੱਕ ਮਹੀਨਾ ਪਹਿਲਾਂ ਇਹ ਆਇਆ ਸੀ ਮੇਰੇ ਕੋਲ, ਇੱਕ ਮਹੀਨਾ ਪਹਿਲਾਂ ਇਹਨੂੰ ਨਾ 10 ਮੋਹਰਾਂ ਸੋਨੇ ਦੀਆਂ ਮਿਲੀਆਂ ਸੀ ਰਸਤੇ ਦੇ ਵਿੱਚ ਕਿਸੇ ਦੀਆਂ ਡਿੱਗੀਆਂ। ਤਾਂ ਇਹ ਮੇਰੇ ਕੋਲ ਲੈ ਕੇ ਆ ਗਿਆ ਤੇ ਇਹ ਮੈਨੂੰ ਕਹਿੰਦਾ ਵੀ ਮਹਾਰਾਜ ਜੀ, ਮੈਨੂੰ 10 ਮੋਹਰਾਂ ਮਿਲੀਆਂ ਸੋਨੇ ਦੀਆਂ ਰਸਤੇ ਦੇ ਵਿੱਚੋਂ, ਤੇ ਜਿਹਦੀਆਂ ਵੀ ਹੋਣ ਇਹ ਵਾਪਸ ਕਰ ਦਿਓ ਉਹਨੂੰ, ਤੇ ਇਸ ਕਰਕੇ ਤੁਸੀਂ ਵੀ ਆਹ ਜਾਂ ਇਹਨੂੰ ਖਜ਼ਾਨੇ ਦੇ ਵਿੱਚ ਜਮ੍ਹਾਂ ਕਰ ਲਓ। ਤਾਂ ਅਸੀਂ ਕੀ ਸੋਚਿਆ ਵੀ ਬਹੁਤ ਇਮਾਨਦਾਰ ਬੰਦਾ, ਵੀ ਇਹਨੂੰ ਤਾਂ ਲੱਭ ਗਿਆ ਸੀ 10 ਮੋਹਰਾਂ, ਤੇ ਚਾਹੁੰਦਾ ਤਾਂ ਇਹ ਆਪਦੇ ਕੋਲੋਂ ਵੀ ਰੱਖ ਸਕਦਾ ਸੀ, ਪਰ ਇਹਨੇ ਰੱਖੀਆਂ ਨਹੀਂ, ਇਸ ਬੰਦੇ ਨੇ ਵਾਪਸ ਕਰਤੀਆਂ ਆ ਕੇ। ਤਾਂ ਇਸ ਦੀ ਇਮਾਨਦਾਰੀ ਤੋਂ ਖੁਸ਼ ਹੋ ਕੇ ਨਾ ਮੈਂ, ਪਮਨ ਨਹੀਂ, how much dollars you are got? ਤਾਂ ਉਹ ਕੀ ਕਹਿੰਦਾ ਕਿ ਵੀ ਖੁਸ਼ ਹੋ ਕੇ ਇਹਨੂੰ ਮੈਂ ਖਜ਼ਾਨਕੀ ਰੱਖਤਾ, ਕਿਉਂਕਿ ਇਹ ਇਮਾਨਦਾਰ ਬੰਦਾ, ਇਹਨੇ ਇਹ ਜਿਹੜੀਆਂ ਮੋਹਰਾਂ ਸੀ ਇਹ ਰੱਖ ਸਕਦਾ ਸੀ, ਪਰ ਇਹਨੇ ਸਰਕਾਰੀ ਖਜ਼ਾਨੇ 'ਚ ਆ ਕੇ ਜਮ੍ਹਾਂ ਕਰਾ ਦਿੱਤੀਆਂ। ਤਾਂ ਹੁਣ ਰਤਨ ਸਾਰੀ ਗੱਲ ਸਮਝ ਜਾਂਦਾ ਵੀ ਚੋਰ ਕੋਈ ਹੋਰ ਨਹੀਂ, ਚੋਰ ਇਹੀ ਆ ਜਿਹਨੂੰ ਇਹਨਾਂ ਨੇ ਖਜ਼ਾਨਕੀ ਰੱਖ ਲਿਆ, ਕਿਉਂਕਿ ਉਹਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਹਦੇ ਪਿੰਡ ਦਾ ਬੰਦਾ ਸੀ ਉਹ, ਵੀ ਇਹ ਚੋਰ ਆ। ਜਿਵੇਂ ਕਹਿੰਦੇ ਵੀ ਚੋਰ ਚੋਰੀ ਕਰਨ ਤੋਂ ਕਦੇ ਨਹੀਂ ਜਾਂਦਾ, ਹਮੇਸ਼ਾ ਉਹਨੇ ਚੋਰੀ ਮੁੜ ਮੁੜ ਕਰਨੀ ਕਰਨੀ ਆ। ਤਾਂ ਰਤਨ ਉਹਨੂੰ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ, ਹੁਣ ਤਾਂ ਮੈਂ ਪੱਕਾ ਹੀ ਚੋਰ ਲੱਭ ਕੇ ਦੇਊਂ ਤੁਹਾਨੂੰ। ਅੱਗੇ ਤਾਂ ਥੋੜ੍ਹਾ ਮੈਨੂੰ ਸ਼ੱਕ ਸੀ ਵੀ ਮੈਂ ਨਾ ਲੱਭ ਸਕਾਂ, ਪਰ ਹੁਣ ਤਾਂ ਮੈਂ ਪੱਕਾ ਹੀ ਚੋਰ ਲੱਭ ਕੇ ਦੇ ਦੂੰਗਾ, ਬੇਫਿਕਰ ਹੋ ਜਾਓ ਤੁਸੀਂ। ਤਾਂ ਰਾਜਾ ਕਹਿੰਦਾ ਵੀ ਠੀਕ ਹੈ, ਲੱਭ ਦੀਂ। ਤੇ ਰਾਜੇ ਤੋਂ ਇਜਾਜ਼ਤ ਲੈ ਕੇ ਤੇ ਉਹ ਚਲਾ ਜਾਂਦਾ। ਹੁਣ ਜਿਹੜਾ ਉਹ ਖਜ਼ਾਨਕੀ ਰੱਖਿਆ ਹੁੰਦਾ, ਉਹ ਵੀ ਚਲਾ ਜਾਂਦਾ। ਸ਼ਾਮ ਨੂੰ ਉਹ ਖਜ਼ਾਨਕੀ ਦੇ ਘਰੇ, ਯਾਨੀ ਕਿ ਕਸਾਈ ਦੇ ਘਰੇ ਉਹ ਰਤਨ ਪਹੁੰਚ ਜਾਂਦਾ ਤੇ ਉਹਨੂੰ ਜਾ ਕੇ ਕਹਿੰਦਾ ਵੀ ਮੈਨੂੰ ਤਾਂ ਸਾਰਾ ਪਤਾ ਵੀ ਉੱਥੇ ਖਜ਼ਾਨੇ ਦੇ ਵਿੱਚੋਂ ਮੋਹਰਾਂ ਚੋਰੀ ਕਿਹਨੇ ਕੀਤੀਆਂ, ਤੂੰ ਕੀਤੀਆਂ। ਪਹਿਲਾਂ ਤਾਂ ਉਹ ਮੁੱਕਰ ਜਾਂਦਾ, ਪਰ ਰਤਨ ਕਹਿੰਦਾ ਵੀ ਜੇ ਅਗਰ ਤੂੰ ਸੱਚੀ ਸੱਚੀ ਗੱਲ ਨਾ ਦੱਸੀ, ਤਾਂ ਮੈਂ ਉਹਨੂੰ ਦੱਸ ਦੂੰਗਾ, ਜਿਹੜੀਆਂ 10 ਮੋਹਰਾਂ ਦਾ ਇਨਾਮ ਦੇ ਵਿੱਚ ਤੈਨੂੰ ਖਜ਼ਾਨਕੀ ਰੱਖਿਆ ਨਾ, ਰਾਜਾ ਤੇਰੀ ਇਮਾਨਦਾਰੀ ਤੋਂ ਖੁਸ਼ ਹੋਇਆ ਫਿਰਦਾ, ਤਾਂ ਹੁਣ ਮੈਂ ਰਾਜੇ ਨੂੰ ਜਾ ਕੇ ਉਹ ਦੱਸੂੰਗਾ ਵੀ ਇਹ 10 ਮੋਹਰਾਂ ਇਹਨੂੰ ਲੱਭੀਆਂ ਨਹੀਂ ਸੀ, 10 ਮੋਹਰਾਂ ਮੇਰੇ ਤੋਂ ਉਧਾਰੀਆਂ ਲੈ ਕੇ ਆਇਆ ਸੀ, ਜਿਹੜੀਆਂ ਹੁਣ ਉਹ ਮੁੱਕਰ ਗਿਆ। ਮੈਂ ਸਾਰਾ ਕਾਲਾ ਚਿੱਠਾ ਤੇਰਾ ਉਹਨੂੰ ਦੱਸੂੰਗਾ ਤੇ ਜਾ ਕੇ ਰਾਜੇ ਨੂੰ ਜਦੋਂ ਦੱਸਿਆ ਤਾਂ ਰਾਜਾ ਨੇ ਮੰਨ ਜਾਣਾ, ਤੇ ਜੇ ਨਾ ਮੰਨਿਆ ਤਾਂ ਮੈਂ ਪਿੰਡ ਦੇ ਲੋਕਾਂ ਦੀ ਗਵਾਹੀ ਦਵਾ ਦੂੰਗਾ, ਤੇ ਰਾਜਾ ਉਲਟਾ ਤੈਨੂੰ ਨੌਕਰੀ ਤੋਂ ਵੀ ਕੱਢੂਗਾ ਤੇ ਨਾਲੇ ਤੈਨੂੰ ਸਜ਼ਾ ਵੀ ਦੇਊਗਾ। ਹੁਣ ਉਹ ਡਰ ਜਾਂਦਾ ਵੀ, ਜੇਹੜਾ ਕਸਾਈ ਸੀ ਨਾ, ਉਹ ਡਰ ਜਾਂਦਾ, ਉਹਨੂੰ ਐਂ ਆ ਵੀ ਯਾਰ ਵਾਕਈ ਇਹ ਜੇ ਬੰਦੇ ਨੇ ਦੱਸਤਾ ਤੇ ਮੇਰਾ ਕੀ ਬਣੂ? ਤਾਂ ਫਿਰ ਉਹ ਕਹਿੰਦਾ ਵੀ ਯਾਰ ਐਂ ਵੀ ਠੀਕ ਆ, ਤੂੰ ਰਾਜੇ ਨੂੰ ਦੱਸੀਂ ਨਾ, ਮੈਂ ਤੈਨੂੰ ਐਂ ਕਰ, ਜਿਹੜੀਆਂ 10,000 ਮੋਹਰਾਂ ਨਾ, ਅੱਧੀਆਂ ਤੂੰ ਰੱਖ ਲਾ ਸੋਨੇ ਦੀਆਂ, ਅੱਧੀਆਂ ਮੈਂ ਰੱਖ ਲੈਨਾ, ਤੂੰ ਪਿੰਡ ਨੂੰ ਨਿਕਲ ਜਾ, ਐਸ਼ ਕਰ। ਉਹ ਕਹਿੰਦਾ ਵੀ ਮੈਂ ਇਮਾਨਦਾਰ ਬੰਦਾ, ਪਵਨ ਉਹ ਜਿਹੜਾ ਹੁੰਦਾ, ਉਹ ਕਹਿੰਦਾ ਜੀ ਮੈਂ, ਰਤਨ ਕਹਿੰਦਾ ਵੀ ਮੈਂ ਇਮਾਨਦਾਰ ਬੰਦਾ, ਮੈਂ ਇਹੋ ਜਿਹੀ ਬੇਈਮਾਨੀ ਵਾਲੇ ਕੰਮ ਨਹੀਂ ਕਰਦਾ। ਤੂੰ ਚੁੱਪ ਕਰਕੇ ਮੈਨੂੰ 10 ਦੀਆਂ 10,000 ਜਿਹੜੀਆਂ ਚੋਰੀ ਕੀਤੀਆਂ ਨਾ ਮੋਹਰਾਂ ਰਾਜੇ ਦੀਆਂ, ਉਹ ਮੈਨੂੰ ਫੜਾ ਦੇ ਤੇ ਮੈਂ ਜਾ ਕੇ ਜਮ੍ਹਾਂ ਕਰਾਉਣੀਆਂ ਉੱਥੇ ਰਾਜੇ ਕੋਲ, ਤਾਂ ਮੈਂ ਆਪਦਾ ਇਨਾਮ ਲੈ ਕੇ ਘਰੇ ਚਲਾ ਜਾਊਂਗਾ। ਤੂੰ ਰਾਜੇ ਕੋਲ ਇੱਥੇ ਖਜ਼ਾਨਚੀ ਬਣ ਕੇ ਤੁਰਿਆ ਫਿਰ, ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਉਹ ਬੰਦਾ ਹੁਣ ਕਸਾਈ ਕਹਿੰਦਾ ਵੀ ਚੱਲ ਠੀਕ ਆ, ਤੂੰ ਤੜਕੇ ਆ ਕੇ ਮੇਰੇ ਤੋਂ ਲੈ ਜਾਈਂ, ਕਿਉਂਕਿ ਮੈਂ ਕਿਤੇ ਨਾ ਕਿਤੇ ਲੁਕੋਈਆਂ ਤੇ ਮੈਂ ਤੜਕੇ ਤੈਨੂੰ ਲਿਆ ਕੇ ਦੇ ਦੂੰਗਾ ਮੋਹਰਾਂ, ਤੇ ਤੜਕੇ ਸਵੇਰੇ ਆ ਕੇ ਮੇਰੇ ਤੋਂ ਲੈ ਜਾਈਂ। ਹੁਣ ਇਸੇ ਤਰ੍ਹਾਂ ਹੀ ਉਹ ਸਿੱਧਾ ਹੀ ਰਾਜ ਮਹਿਲ ਚਲਾ ਜਾਂਦਾ, ਰਤਨ ਸਿੱਧਾ ਰਾਜ ਮਹਿਲ ਚਲਾ ਜਾਂਦਾ ਤੇ ਰਾਜੇ ਨੂੰ ਜਾ ਕੇ ਸਾਰੀ ਗੱਲ ਦੱਸ ਦਿੰਦਾ। ਰਾਜੇ ਨੂੰ ਦੱਸਦਾ ਵੀ ਜਿਹੜਾ ਤੁਹਾਡਾ ਖਜ਼ਾਨਚੀ ਰੱਖਿਆ ਨਾ ਤੁਸੀਂ, ਉਹੀ ਚੋਰ ਆ। ਰਾਜਾ ਮੰਨਦਾ ਨਹੀਂ। ਰਾਜਾ ਕਹਿੰਦਾ, ਨਹੀਂ ਨਹੀਂ ਯਾਰ, ਉਹ ਤਾਂ ਐਡਾ ਮਤਲਬ ਵਧੀਆ ਬੰਦਾ, ਉਹਨੂੰ ਤਾਂ 10 ਮੋਹਰਾਂ ਸੋਨੇ ਦੀਆਂ ਰਸਤੇ 'ਚੋਂ ਲੱਭੀਆਂ ਸੀ, ਉਹ ਵੀ ਲਿਆ ਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਤੀਆਂ। ਤਾਂ ਅੱਗੋਂ ਦੂਜਾ ਜਿਹੜਾ ਰਤਨ ਸੀ ਨਾ, ਰਤਨ ਕਹਿੰਦਾ, ਨਹੀਂ ਜੀ, ਉਹ ਮੋਹਰਾਂ ਉਹਦੀਆਂ ਨਹੀਂ ਸੀ, ਉਹ ਮੋਹਰਾਂ ਮੇਰੀਆਂ ਸੀ, ਮੇਰੇ ਤੋਂ ਉਧਾਰੀਆਂ ਲਈਆਂ ਸੀ ਆਪਦਾ ਕੋਈ ਕੰਮ ਕਾਰ ਚਲਾਉਣ ਵਾਸਤੇ ਉਹਨੇ, ਤੇ ਉਹ ਲਿਆ ਕੇ ਸਿੱਧੀਆਂ ਚਾਲ ਨਾਲ ਤੁਹਾਡੇ ਕੋਲ ਜਮ੍ਹਾਂ ਕਰਾ ਤੀਆਂ ਵੀ ਰਾਜਾ ਮੇਰੇ ਤੇ ਭਰੋਸਾ ਕਰੇ, ਤੇ ਤੁਸੀਂ ਕੀਤਾ ਵੀ, ਤੇ ਤੁਸੀਂ ਉਹਨੂੰ ਖਜ਼ਾਨਚੀ ਰੱਖਤਾ। ਤੇ ਉਹਨੇ ਚੋਰ ਬੰਦਾ ਉਹ ਇਸ ਗੱਲ ਦਾ ਫਾਇਦਾ ਉਠਾ ਗਿਆ, ਉਹ ਚੱਕ ਕੇ ਤੁਹਾਡਾ 10,000 ਸੋਨੇ ਦੀਆਂ ਮੋਹਰਾਂ ਹੀ ਚੋਰੀ ਕਰਕੇ ਲੈ ਗਿਆ। ਰਾਜੇ ਨੂੰ ਕਹਿੰਦਾ ਵੀ ਐਂ ਕਰੋ, ਜੇ ਤੁਹਾਨੂੰ ਵਿਸ਼ਵਾਸ ਨਹੀਂ ਨਾ ਆਉਂਦਾ, ਸਵੇਰੇ ਤੜਕੇ ਮੇਰੇ ਨਾਲ ਚੱਲਣਾ ਤੁਸੀਂ ਉਹਦੇ ਘਰੇ, ਤੇ ਤੁਸੀਂ ਥੋੜ੍ਹਾ ਦੂਰ ਖੜ੍ਹ ਕੇ ਦੇਖੀ ਜਾਓ, ਉਹ ਸਾਰਾ ਤਮਾਸ਼ਾ, ਤੁਹਾਨੂੰ ਸਾਰੀ ਸਮਝ ਆ ਜੂਗੀ ਗੱਲ ਦੀ। ਰਾਜਾ ਕਹਿੰਦਾ ਵੀ ਠੀਕ ਆ, ਮੈਂ ਤੇਰੇ ਨਾਲ ਚੱਲਣ ਨੂੰ ਤਿਆਰ ਆ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਨੂੰ ਪਤਾ ਲੱਗ ਜੂਗਾ ਵੀ ਵਾਕਈ ਤੂੰ ਸੱਚਾ ਜਾਂ ਜੇਕਰ ਤੂੰ ਝੂਠਾ ਹੈ ਤੈਨੂੰ ਸਜ਼ਾ ਮਿਲੂਗੀ, ਨਹੀਂ ਤਾਂ ਉਹਨੂੰ ਮਿਲੂਗੀ। ਉਹ ਆਂਹਦਾ, ਚੱਲ ਠੀਕ ਆ ਜੀ। ਸਵੇਰੇ ਹੁਣ ਰਾਜਾ ਉਹਦੇ ਨਾਲ ਚੱਲ ਪੈਂਦਾ, ਰਤਨ ਦੇ ਨਾਲ ਕਸਾਈ ਦੇ ਘਰ ਨੂੰ ਚੱਲ ਪੈਂਦਾ। ਹੁਣ ਕਸਾਈ ਦਾ ਬੂਹਾ ਬੰਦ ਹੁੰਦਾ ਤੇ ਰਤਨ ਜਦੋਂ ਉਹਦੇ ਘਰ ਦੇ ਬਿਲਕੁਲ ਕੋਲ ਆਉਂਦਾ ਤਾਂ ਰਤਨ ਰਾਜੇ ਨੂੰ ਕਹਿੰਦਾ ਵੀ ਐਂ ਕਰੋ, ਤੁਸੀਂ ਨਾ ਇੱਥੇ ਦੂਰ ਲੁਕ ਜਾਓ ਤੇ ਤਮਾਸ਼ਾ ਸਾਰਾ ਦੇਖੀ ਚੱਲੋ ਜੋ, ਪਰ ਤੁਸੀਂ ਅੱਗੇ ਨਹੀਂ ਆਉਣਾ। ਜਦੋਂ ਤੁਹਾਨੂੰ ਕੋਈ ਸਬੂਤ ਮਿਲ ਜਾਵੇ, ਵਿਸ਼ਵਾਸ ਹੋ ਜੇ ਕਿ ਉਹ ਬੰਦਾ ਚੋਰ ਆ, ਉਦੋਂ ਤੁਸੀਂ ਅੱਗੇ ਆਉਣਾ। ਰਾਜਾ ਆਂਹਦਾ ਵੀ ਠੀਕ ਆ। ਤਾਂ ਰਾਜਾ ਉੱਥੇ ਆਵਦੇ ਸਿਪਾਹੀਆਂ ਨਾਲ ਲੁਕ ਜਾਂਦਾ ਤੇ ਰਤਨ ਜਾ ਕੇ ਬੂਹਾ ਖੜਕਾਉਂਦਾ ਕਸਾਈ ਦਾ। ਤਾਂ ਕਸਾਈ ਅੱਗੋਂ ਉਹਨੂੰ 10,000 ਮੋਹਰਾਂ ਫੜਾਉਂਦਾ, ਉਹਨੂੰ ਕਹਿੰਦਾ ਵੀ ਆਹ ਲੈ ਫੜ 10,000 ਮੋਹਰਾਂ ਤੇ ਤੂੰ ਆਵਦੇ ਪਿੰਡ ਨੂੰ ਨਿਕਲ ਜਾ, ਪਰ ਕਿਸੇ ਨੂੰ ਇੱਥੇ ਦੱਸੀਂ ਨਾ ਕੋਈ ਗੱਲਬਾਤ। ਤੇ ਇੰਨੇ ਨੂੰ ਰਾਜਾ ਆਵਦੇ ਸਿਪਾਹੀਆਂ ਨੂੰ ਕਹਿੰਦਾ ਵੀ ਫੜ ਲਓ ਜਾ ਕੇ।
ਰਾਜੇ ਦੇ ਸਿਪਾਹੀ ਉਹਨੂੰ ਫੜ ਕੇ ਲੈ ਜਾਂਦੇ ਆ ਤੇ ਉਹਨੂੰ ਰਾਜਾ ਸਜ਼ਾ ਦੇ ਦਿੰਦਾ। ਤੇ ਹੁਣ ਰਤਨ ਦੀ ਇਮਾਨਦਾਰੀ ਤੋਂ ਖੁਸ਼ ਹੋ ਜਾਂਦਾ, ਕਿਉਂਕਿ ਰਤਨ ਵੀ ਚਾਹੁੰਦਾ ਤਾਂ 10 ਦੀਆਂ 10,000 ਸੋਨੇ ਦੀਆਂ ਮੋਹਰਾਂ ਲੈ ਕੇ ਉਹਦੇ ਤੋਂ ਆਪਦੇ ਪਿੰਡ ਨੂੰ ਨਿਕਲ ਸਕਦਾ ਸੀ, ਰਾਜੇ ਕੋਲ ਜਾਣ ਦੀ ਉਹਨੂੰ ਜ਼ਰੂਰਤ ਨਹੀਂ ਸੀ। ਤਾਂ ਪਰ ਉਹਨੇ ਰਾਜੇ ਨੂੰ ਉਹਦੀਆਂ ਮੋਹਰਾਂ ਜਿਹੜੀਆਂ ਵਾਪਸ ਕਰ ਦਿੱਤੀਆਂ। ਇਸ ਕਰਕੇ ਰਾਜਾ ਉਹਦੀ ਇਮਾਨਦਾਰੀ ਤੋਂ ਖੁਸ਼ ਹੋ ਗਿਆ। ਰਾਜੇ ਨੇ ਕਿਹਾ ਵੀ ਆਹ ਲੈ 300 ਮੋਹਰਾਂ ਜਿਹੜੀਆਂ ਮੈਂ ਤੈਨੂੰ ਕਿਹਾ ਸੀ ਇਨਾਮ ਵਿੱਚ ਤੈਨੂੰ ਮੈਂ ਦੇਊਂਗਾ, ਪਰ ਆਹ 100 ਐਕਸਟਰਾ ਚੱਕ, ਕਿਉਂਕਿ ਤੂੰ ਉਸ ਤੋਂ ਵੱਡਾ ਇਮਾਨਦਾਰ ਬੰਦਾ ਨਿਕਲਿਆ ਤੇ ਮੈਨੂੰ ਇਹੋ ਜਿਹੇ ਚੋਰ ਬੰਦੇ ਤੋਂ ਬਚਾਇਆ। ਪਤਾ ਨਹੀਂ ਇਹਨੇ ਸਾਡਾ ਕਿੰਨਾ ਕੁ ਹੋਰ ਨੁਕਸਾਨ ਕਰ ਜਾਣਾ ਸੀ। ਇਸ ਕਰਕੇ ਉਹ ਆਪਦੇ ਘਰ ਨੂੰ ਚਲਾ ਗਿਆ ਤੇ ਉੱਥੇ ਜਾ ਕੇ ਖੁਸ਼ੀ-ਖੁਸ਼ੀ ਰਹਿਣਾ ਸ਼ੁਰੂ ਕਰਿਆ। ਦੋਸਤੋ, ਇੱਕ ਹੋਰ ਤੁਹਾਨੂੰ ਗੰਦੇ ਬੰਦੇ ਦੀ ਸਟੋਰੀ ਸੁਣਾਉਣਾ, ਜਿਹੜਾ ਐਡਾ ਵੱਡਾ ਧੋਖਾ ਕਰ ਗਿਆ ਉਹ ਕਿ ਵੀ ਕਹਿ ਹੀ ਨਹੀਂ ਸਕਦੇ। ਤੁਸੀਂ ਆਪ ਖੁਦ ਸੋਚੋਗੇ ਕਿ ਉਸ ਬੰਦੇ ਨੂੰ ਕੀ ਜ਼ਰੂਰਤ ਸੀ ਐਡਾ ਵੱਡਾ ਧੋਖਾ ਕਰਨ ਦੀ, ਨਾਲ ਦੋ ਪਰਿਵਾਰ ਉਜਾੜ ਦਿੱਤੇ ਉਸ ਬੰਦੇ ਨੇ। ਤਾਂ ਦੋਸਤੋ, ਪਤਾ ਕੀ ਸੀਗਾ, ਇੱਕ ਬੰਦਾ ਕਿਸੇ ਦੇ ਘਰੇ ਜਾਂਦਾ, ਇੱਕ ਬੰਦਾ ਕਿਸੇ ਦੇ ਘਰੇ ਜਾਂਦਾ ਤੇ ਉਹਨਾਂ ਦਾ ਮੁੰਡਾ ਕੁਆਰਾ ਹੁੰਦਾ ਤੇ ਉਹਨੂੰ ਜਾ ਕੇ ਕਹਿੰਦਾ ਵੀ ਤੁਹਾਡੇ ਮੁੰਡੇ ਨੂੰ ਮੈਂ ਰਿਸ਼ਤਾ ਕਰਾ ਦਿਆਂ। ਉਹ ਆਂਹਦੇ ਵੀ ਸਾਨੂੰ ਤਾਂ ਮੁੰਡੇ ਨੂੰ ਰਿਸ਼ਤਾ ਹੁੰਦਾ ਨਹੀਂ, ਅਸੀਂ ਤਾਂ ਚਾਹੁੰਦੇ ਆਂ ਵੀ ਰਿਸ਼ਤਾ ਕਰਵਾ ਸਾਡੇ ਮੁੰਡੇ ਦਾ। ਤਾਂ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਡੇ ਮੁੰਡੇ ਦਾ ਜਿਹੜਾ ਰਿਸ਼ਤਾ ਕਰਵਾ ਦਿੰਦਾ। ਕੁੜੀ ਬਹੁਤ ਸੋਹਣੀ ਆ, ਚੰਗੀ ਕੁੜੀ ਆ ਤੇ ਉਹਦੇ ਪਰਿਵਾਰ ਵਾਲੇ ਵੀ ਚੰਗੇ ਆ। ਤਾਂ ਉਹ ਕਹਿੰਦਾ ਵੀ ਚੱਲ ਠੀਕ ਆ, ਵੀ ਕੁੜੀ ਵਾਲਿਆਂ ਨੂੰ ਮੁੰਡਾ ਵਿਖਾ ਦਿੰਦਾ, ਮੁੰਡੇ ਵਾਲੇ ਨੂੰ ਕੁੜੀ ਵਿਖਾ ਦਿੰਦਾ, ਉਹਨਾਂ ਨੂੰ ਦੋਨੇ ਘਰਾਂ ਨੂੰ ਪੱਕਾ ਹੋ ਜਾਂਦਾ, ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਰਿਸ਼ਤਾ ਪੱਕਾ ਹੋ ਜਾਂਦਾ। ਤੇ ਇੱਕ ਤਰੀਕ ਬੰਨ੍ਹ ਦਿੱਤੀ ਜਾਂਦੀ ਆ ਵੀ ਫਲਾਨੇ ਦਿਨ ਨੂੰ ਬਰਾਤ ਲੈ ਕੇ ਆਉਣੀ ਆ। ਹੁਣ ਫਲਾਨੇ ਦਿਨ ਨੂੰ ਵੀ ਬਰਾਤ ਲੈ ਕੇ ਜਾਵਾਂਗੇ। ਉਸ ਦਿਨ ਉਹ ਬਰਾਤ ਵੀ ਵਿਆਹ ਵਾਸਤੇ ਮੁੰਡਾ ਵੀ ਫੁੱਲ ਤਿਆਰੀਆਂ ਕਰਦਾ। ਹੁਣ ਦਿਲ ਦੇ ਵਿੱਚ ਤੈਨੂੰ ਪਤਾ ਲੱਡੂ ਫੁੱਟਦੇ ਆ ਵੀ ਹਾਂ ਵੀ ਮੇਰਾ ਵਿਆਹ ਬਈ। ਤੁਹਾਨੂੰ ਪਤਾ ਹੀ ਆ, ਵਿਆਹ ਵਾਲੇ ਬੰਦੇ ਨੂੰ ਪੁੱਛ ਕੇ ਦੇਖੋ ਜੋ, ਬਾਅਦ ਚ ਤਾਂ ਬੜਾ ਸਾਰੀ ਉਮਰ ਪਛਤਾਉਂਦਾ ਹੀ ਆ ਵੀ ਕਿੱਥੇ ਪੰਗਾ ਲੈ ਲਿਆ। ਪਰ ਉਦੋਂ ਤਾਂ ਇੱਕ ਵਾਰੀ ਪੂਰੇ ਲੱਡੂ ਫੁੱਟਦੇ ਆ ਨਾ ਦਿਲ ਦੇ ਵਿੱਚ ਕਿ ਹਾਂ ਵੀ ਵਿਆਹ ਮੇਰਾ। ਤਾਂ ਉਸ ਤਰ੍ਹਾਂ ਉਹਨੇ ਵਿਆਹ, ਦੂਜਾ ਦੋਸਤੋ, ਉਹ ਬੰਦਾ ਖੁਸ਼ੀ-ਖੁਸ਼ੀ ਨਾਲ ਵਿਆਹ ਵਾਸਤੇ ਤਿਆਰੀ ਕਰਦਾ, ਸਵੇਰੇ ਸਿਹਰੇ ਬੰਨ੍ਹ ਕੇ ਪੂਰੀ ਬਰਾਤ ਦੇ ਨਾਲ ਕੁੜੀ ਵਾਲਿਆਂ ਦੇ ਘਰੇ ਜਾ ਵੜਦਾ। ਕੁੜੀ ਵਾਲੇ ਸਵਾਗਤ ਕਰਦੇ ਆ ਉਹਦਾ ਚੰਗੀ ਤਰ੍ਹਾਂ ਵਧੀਆ ਬਰਾਤ ਦੇ ਵਿੱਚ। ਜਿਹੜਾ ਵਿਚੋਲਾ ਹੁੰਦਾ ਨਾ, ਇਸ ਤਰ੍ਹਾਂ ਫਿਰਦਾ ਹੁੰਦਾ ਜਿਵੇਂ ਕੋਈ ਦਿੱਕਤ ਨਹੀਂ ਉਹਨੂੰ, ਕੋਈ ਪਰੇਸ਼ਾਨੀ ਨਹੀਂ। ਉਹ ਮੁੰਡੇ ਵਾਲਿਆਂ ਦੇ ਘਰੇ ਪਾਰਟੀ 'ਚ ਪੂਰਾ ਇੰਜੋਏ ਕਰਦਾ, ਕੁੜੀ ਵਾਲਿਆਂ ਦੇ ਘਰੇ ਸਾਰਾ ਦਿਨ ਬਰਾਤ 'ਚ ਵਧੀਆ ਇੰਜੋਏ ਕਰਦਾ, ਕੋਈ ਵੀ ਪਰੇਸ਼ਾਨੀ ਉਹਨੂੰ ਐਂ ਲੱਗਦਾ ਵੀ ਹੁੰਦੀ ਨਹੀਂ ਜਿਵੇਂ, ਤੇ ਕੋਈ ਇਸ ਕਰਕੇ ਬੜਾ ਵਧੀਆ ਤਰੀਕੇ ਨਾਲ ਉਹ ਬੰਦਾ ਤੁਰਿਆ ਫਿਰਦਾ। ਪਰ ਸਾਰਾ ਕੁਝ ਵਧੀਆ ਹੋ ਜਾਂਦਾ, ਆਨੰਦ ਨੂੰਦ ਜਿਵੇਂ ਲਾਵਾਂ ਲੂਵਾਂ ਹੋ ਜਾਂਦੀਆਂ, ਤਾਂ ਉਹਨੂੰ ਕੁੜੀ ਨੂੰ ਵਿਦਾ ਕਰਾ ਕੇ ਉਹ ਘਰੇ ਲੈ ਜਾਂਦੇ ਆ। ਜਦੋਂ ਘਰੇ ਲੈ ਕੇ ਜਾਂਦੇ ਉਹਨੂੰ, ਘਰੇ ਜਾ ਕੇ ਤੇ ਸਾਰੇ ਜੋ ਵੀ ਸ਼ਗਨ ਵਿਹਾਰ ਕਰਨੇ ਹੁੰਦੇ ਆ ਮੁੰਡੇ ਵਾਲਿਆਂ ਨੇ ਨਵੀਂ ਬਹੂ ਆਈ ਦੇ, ਤਾਂ ਸਾਰੇ ਹੀ ਸ਼ਗਨ ਵਿਹਾਰ ਪੂਰੇ ਕਰਦੇ ਆ ਉਹ। ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਕੀ ਪਾਣੀ ਪੂਣੀ ਵਾਰਦੇ ਆ, ਜੋ ਵੀ ਜਿੰਨਾ ਵੀ ਸ਼ਗਨ ਵਿਹਾਰ ਹੁੰਦਾ, ਸਾਰਾ ਸ਼ਗਨ ਵਿਹਾਰ ਉਹਦਾ ਪੂਰਾ ਕੁੜੀ ਦਾ, ਨਵੀਂ ਬਹੂ ਦਾ ਕੀਤਾ ਜਾਂਦਾ। ਜਦੋਂ ਨਵੀਂ ਬਹੂ ਦਾ ਸਾਰਾ ਸ਼ਗਨ ਵਿਹਾਰ ਹੋ ਜਾਂਦਾ, ਕਾਫੀ ਹਨੇਰਾ ਹੋ ਜਾਂਦਾ, 9 ਕੁ ਵੱਜ ਜਾਂਦੇ ਆ, ਤਾਂ ਰੋਟੀ ਪਾਣੀ ਸਾਰੇ ਖਾ ਲੈਂਦੇ ਆ। ਤਾਂ ਜਿਹੜੀ ਉਹ ਘਰ ਆ, ਜਿਹੜੀ ਨਵੀਂ ਬਹੂ ਵਿਆਹ ਕੇ ਲਿਆਂਦੀ ਹੁੰਦੀ ਨਾ ਉਹਨਾਂ ਨੂੰ, ਤਾਂ ਉਹ ਕਹਿੰਦੀ ਆ ਵੀ ਮੈਂ ਨਾ ਰਾਤ ਨੂੰ ਖੇਤਾਂ ਦੇ ਵਿੱਚ ਸੈਰ ਕਰਨ ਜਾਂਦੀ ਹੁੰਦੀ ਆ, ਵੀ ਮੇਰਾ ਨਿਤਨੇਮ ਆ, ਮੇਰੇ ਰੋਟੀ ਤਾਂ ਹੀ ਹਜ਼ਮ ਆਉਂਦੀ ਆ ਜੇ ਮੈਂ ਥੋੜ੍ਹਾ ਬਹੁਤਾ ਖੇਤਾਂ ਦੇ ਵਿੱਚ ਤੁਰ ਫਿਰ ਕੇ ਆਵਾਂ। ਚਲੋ ਮੇਰੇ ਨਾਲ ਐਂ ਚੱਲੋ। ਕੁੜੀਆਂ ਨੂੰ ਜਿਹੜੀਆਂ ਉੱਥੇ ਨਾਲ ਬੈਠੀਆਂ ਹੁੰਦੀਆਂ, ਮੁੰਡੇ ਦੀਆਂ ਭੈਣਾਂ ਭੂਣਾਂ, ਉਹਨਾਂ ਨੂੰ ਕਹਿੰਦੇ ਆ, ਮੇਰੇ ਨਾਲ ਚੱਲੋ ਤੇ ਆਪਾਂ ਥੋੜ੍ਹਾ ਜਿਹਾ ਤੁਰ ਫਿਰ ਆਈਏ। ਤਾਂ ਉਹ ਆਂਹਦੇ ਵੀ ਸਾਨੂੰ ਕੀ ਦਿੱਕਤ ਆ, ਵੀ ਨਾਲ ਹੀ ਖੇਤ ਆ, ਬਸ ਥੋੜ੍ਹੇ ਤੁਰ ਫਿਰ ਆਉਣੇ ਆ। ਜਾ ਕੇ ਉਹ ਖੇਤਾਂ ਵੱਲ ਨੂੰ ਵਾਹਵਾ ਦੂਰ ਤੁਰੀਆਂ ਜਾਂਦੀਆਂ, ਹੌਲੀ ਹੌਲੀ ਗੱਲਾਂ ਕਰਦੀਆਂ ਜਾਂਦੀਆਂ, ਤੁਰੀਆਂ ਜਾਂਦੀਆਂ। ਤਾਂ ਉਹਨਾਂ ਨੇ ਜੋ ਤੁਰੀਆਂ ਜਾਂਦੀਆਂ ਨਾ ਸੜਕ ਤੇ, ਸੜਕ ਤੇ ਉਹ ਵੇਖਦੀਆਂ ਵੀ ਉਹਨਾਂ ਦੇ ਬਰਾਬਰ ਇੱਕ ਨਾ ਗੱਡੀ ਆ ਕੇ ਰੁਕਦੀ ਆ। ਤਾਂ ਕੁੜੀਆਂ ਸੋਚਦੀਆਂ ਵੀ ਰਾਤ ਦੇ ਵੇਲੇ ਕਿਹੜਾ ਬੰਦਾ ਇਹਨੇ ਆ ਕੇ ਸਾਡੇ ਬਰਾਬਰ ਗੱਡੀ ਲਾ ਲਈ। ਫਿਰ ਗੱਡੀ ਥੋੜ੍ਹੀ ਜਿਹੀ ਅੱਗੇ ਲੰਘ ਜਾਂਦੀ ਉਹਨਾਂ ਤੋਂ। ਅੱਗੇ ਜਾ ਕੇ ਗੱਡੀ ਚੋਂ ਵਿਚੋਲਾ ਨਿਕਲਦਾ, ਜੀਹਨੇ ਸਾਰਾ ਰਿਸ਼ਤਾ ਕਰਾਇਆ ਹੁੰਦਾ, ਸਾਰਾ ਤਾਮ ਝਾਮ ਕਰਵਾਇਆ ਹੁੰਦਾ, ਉਹ ਵਿਚੋਲਾ ਉਸ ਗੱਡੀ ਦੇ ਵਿੱਚੋਂ ਨਿਕਲਦਾ। ਗੱਡੀ ਦੇ ਵਿੱਚੋਂ ਜਦੋਂ ਨਿਕਲਦਾ ਵਿਚੋਲਾ, ਤੇ ਵਿਚੋਲਾ ਫਿਰ ਵਿਚੋਲੇ ਨੂੰ ਵੇਖ ਕੇ ਕੁੜੀਆਂ ਵੀ ਸਾਰੀਆਂ ਜਿਹੜੀਆਂ ਨਾਲ ਹੁੰਦੀਆਂ, ਉਹ ਕਹਿੰਦੇ, "ਬਾਈ ਤੂੰ ਕਿਵੇਂ?" ਉਹ ਕਹਿੰਦਾ, "ਮੈਨੂੰ ਥੋੜ੍ਹਾ ਜਿਹਾ ਨਾ ਕੰਮ ਸੀ, ਤਾਂ ਕਰਕੇ ਮੈਂ ਤਾਂ ਚੱਲਿਆ ਸੀ, ਥੋੜ੍ਹੀ ਜਿਹੀ ਗੱਲ ਇਹਨੂੰ ਪੁੱਛਣੀ ਸੀ, ਦੱਸਣੀ, ਤੁਹਾਨੂੰ ਪਤਾ ਹੀ ਆ, ਹੁੰਦਾ ਹੀ ਆ ਸਾਰਾ ਹਿਸਾਬ ਕਿਤਾਬ।" ਕਹਿੰਦਾ ਕੁੜੀਆਂ ਨੂੰ ਉਹਨੇ ਲਪੇਟੇ 'ਚ ਲੈ ਲਿਆ ਪੂਰੀ ਤਰ੍ਹਾਂ। ਤਾਂ ਕੁੜੀਆਂ ਆਂਹਦੀਆਂ, "ਚੱਲ ਠੀਕ ਆ।" ਤੇ ਉਹ ਕਹਿੰਦਾ, "ਪੁੱਛ ਲੈ ਜੋ ਪੁੱਛਣਾ।" ਉਹ ਕਹਿੰਦਾ, "ਨਾ, ਮਾੜਾ ਜਿਹਾ ਇਹਨਾਂ ਤੋਂ ਨਾ ਪਾਸੇ ਕਰਕੇ ਪੁੱਛਣਾ ਹੈ ਬਹੂ ਤੋਂ ਤੁਹਾਡੀ ਤੋਂ।" ਉਹ ਕਹਿੰਦਾ, "ਕੋਈ ਗੱਲ ਨਹੀਂ, ਪੁੱਛ ਲੈ ਬਈ।" ਤਾਂ ਉਹਨੂੰ ਨਾ ਅੱਗੇ ਲੈ ਜਾਂਦਾ ਥੋੜ੍ਹਾ ਜਿਹਾ ਤੋਰ ਕੇ ਗੱਡੀ ਤੱਕ, ਕਿਉਂਕਿ ਗੱਡੀ ਅੱਗੇ ਖੜ੍ਹੀ ਹੁੰਦੀ ਆ। ਤਾਂ ਉਹ ਤਾਂ ਪਹਿਲਾਂ ਤਾਂ ਗੱਡੀ ਦੇ ਕੋਲ ਖੜ੍ਹੇ ਗੱਲਾਂ ਗੁੱਲਾਂ ਕਰੀ ਜਾਂਦੇ ਆ, ਤੇ ਕੁੜੀਆਂ ਥੋੜ੍ਹੀਆਂ ਜਿਹੇ ਨਾਲ ਆਈਆਂ ਹੁੰਦੀਆਂ, ਥੋੜ੍ਹੀਆਂ ਪਿੱਛੇ ਖੜ੍ਹੀਆਂ ਹੁੰਦੀਆਂ। ਤੇ ਉਹ ਕੀ ਕਰਦਾ, ਬਾਰੀ ਖੋਲ੍ਹਦੀ, ਕੁੜੀ ਵਿੱਚ ਬਹਿ ਜਾਂਦੀ ਆ, ਤੇ ਮੁੰਡਾ ਦੂਜਾ ਜਿਹੜਾ ਵਿਚੋਲਾ ਹੁੰਦਾ ਦੂਜੇ ਪਾਸੇ ਦੀ ਆਉਂਦਾ, ਉਹ ਵੀ ਗੱਡੀ ਦੇ ਵਿੱਚ ਬਹਿੰਦਾ ਤੇ ਗੱਡੀ ਲੈ ਕੇ ਫੁਰਰ ਹੋ ਜਾਂਦੇ ਆ। ਜਾਣੀ ਕਿ ਵਿਚੋਲਾ ਜਿਹਨੇ ਰਿਸ਼ਤਾ ਕਰਾਇਆ ਹੁੰਦਾ, ਵਿਚੋਲਾ ਜਿਹਨੇ ਰਿਸ਼ਤਾ ਕਰਾਇਆ ਹੁੰਦਾ, ਉਹ ਬਰਾਤ ਵਾਲੇ ਦਿਨ ਹੀ ਲਾੜੀ ਨੂੰ ਲੈ ਕੇ ਫੁਰਰ ਹੋ ਜਾਂਦਾ। ਹੁਣ ਦੋਸਤੋ, ਵੀ ਸਮਝ ਤੋਂ ਗੱਲ ਬਾਹਰ ਹੈ ਨਾ, ਜੇ ਅਗਰ ਵਿਚੋਲੇ ਦਾ ਉਹਦੇ ਨਾਲ ਚੱਕਰ ਚੱਲਦਾ ਸੀ ਕੁੜੀ ਨਾਲ, ਤਾਂ ਉਹ ਕਰ ਕੀ ਸਕਦਾ ਸੀ? ਉਹ ਚਾਹੁੰਦਾ ਵੀ ਪਹਿਲਾਂ ਹੀ ਲੈ ਕੇ ਨਿਕਲ ਜਾਂਦਾ। ਇੱਕ ਘਰੇ ਆਇਆ, ਉਹ ਮੁੰਡੇ ਨੂੰ ਕਹਿੰਦਾ, "ਜੀ ਮੈਂ ਤੈਨੂੰ ਰਿਸ਼ਤਾ ਕਰਾਉਣਾ।" ਉਹਦਾ ਰਿਸ਼ਤਾ ਕਰਾ ਕੇ ਵਿਚੋਲਾ ਬਰਾਤ ਵਾਲੇ ਦਿਨ ਹੀ, ਪਹਿਲੀ ਰਾਤ ਹੀ, ਹਜੇ ਮੁੰਡਾ ਤਾਂ ਵਿਚਾਰਾ ਪੱਟਾਂ ਨੂੰ ਤੇਲ ਲਾਉਂਦਾ ਫਿਰਦਾ ਹੋਣਾ, ਉਦੋਂ ਕਹਿੰਦਾ ਫਿਰਦਾ ਹੋਣਾ ਵੀ ਆਹ ਵਿਆਹ ਜੀ, ਅੱਜ ਤਾਂ ਮੇਰੀ ਸੁਹਾਗ ਰਾਤ ਆ, ਤੇ ਉਹ ਵੀ ਅੱਜ ਤਾਂ ਐਂ ਦਿਲ ਖੋਲ੍ਹ ਕੇ ਮੈਂ ਗੱਲਾਂ ਕਰੂੰਗਾ, ਮੈਂ ਘਰ ਵਾਲੀ ਨਾਲ ਵੀ ਸ਼ਗਨ ਮਨਾਊਂਗਾ, ਜੋ ਵੀ ਹੁੰਦੇ ਆ। ਤੇ ਪਰ ਉਹ ਤਾਂ ਧਰਿਆ ਧਰਾਇਆ ਹੀ ਰਹਿ ਗਿਆ ਕੰਮ ਸਾਰਾ ਕੁਝ, ਆਟਾ ਗੁੰਨਿਆ ਗੁਨਾਇਆ ਹੀ ਰਹਿ ਗਿਆ ਤੇ ਉਹ ਤਾਂ ਵਿਚੋਲਾ ਲੈ ਕੇ ਨਿਕਲ ਗਿਆ ਉਹਨੂੰ। ਵੀ ਕਿੰਨੀ ਮੰਦਭਾਗੀ ਗੱਲ ਆ ਮੈਨੂੰ ਵੀ ਵਿਚੋਲੇ ਦੀ ਜੇ ਵੀ ਸਮਝ ਤੋਂ ਬਾਹਰ ਗੱਲ ਹੈ ਨਾ, ਜੇ ਅਗਰ ਵਿਚੋਲੇ ਦੀ ਕੁੜੀ ਨਾਲ ਕੋਈ ਗੱਲਬਾਤ ਸੀ ਉਹਦੇ ਨਾਲ, ਲਾੜੀ ਨਾਲ, ਤਾਂ ਚੁੱਪ ਕਰਕੇ ਉਹਨਾਂ ਦੇ ਘਰੋਂ ਵਿਚੋਲਾ ਲਾੜੀ ਨੂੰ ਲੈ ਕੇ ਫਰਾਰ ਹੋ ਜਾਂਦਾ ਪਹਿਲਾਂ ਹੀ। ਉਹ ਮੁੰਡੇ ਨੂੰ ਕਿਉਂ ਫਸਾਇਆ ਵਿਚਾਰਾ, ਜਿਹੜਾ ਤੇਲ ਤੂਲ ਲਾ ਕੇ ਬੈਠਾ ਸੀ ਪੱਟਾਂ ਨੂੰ, ਵੀ ਅੱਜ ਥਾਪੀਆਂ ਮਾਰਦਾ ਫਿਰਦਾ ਸੀ ਵੀ ਲੈ ਵੀ ਅੱਜ ਵਿਆਹ ਹੋਇਆ ਯਾਰ ਦਾ ਤੁਹਾਡੇ ਦਾ ਤੇ ਬਰਾਤ ਆ ਮੇਰੀ ਅੱਜ, ਉਹ ਕੀ ਸੁਹਾਗ ਰਾਤ ਅੱਜ ਮੇਰੀ, ਲੁੱਡੀਆਂ ਪਾਉਂਦਾ ਫਿਰਦਾ ਸੀ ਡੀਜੇ ਤੇ, ਉਹਦਾ ਭੰਗੜੇ ਪਾਉਂਦਾ ਫਿਰਦਾ ਸੀ ਘਰੇ, ਤੇ ਕੁੜੀ ਖੇਤਾਂ 'ਚ ਸੈਰ ਕਰਨ ਗਈ, ਉੱਥੇ ਵਿਚੋਲੇ ਨਾਲ ਨਿਕਲ ਗਈ। ਸਮਝ ਤੋਂ ਬਾਹਰ ਹੈ ਨਾ ਗੱਲ। ਕਈ ਵਾਰੀ ਇਹੋ ਜਿਹੇ ਕਈ ਵਾਕਿਏ ਹੋ ਜਾਂਦੇ ਜਿਹੜੇ ਸਮਝ ਤੋਂ ਬਾਹਰ ਹੋ ਜਾਂਦੇ ਆ। ਤੇ ਦੋਸਤੋ, ਜੇ ਅਗਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਜਲਦੀ ਨਾਲ ਇੱਕ ਲਾਈਕ ਕਰੋ ਤੇ ਜਿਹਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੰਗੀ ਤਰ੍ਹਾਂ ਜਲਦੀ ਨਾਲ ਸਬਸਕ੍ਰਾਈਬ ਕਰੋ। Thank you, ਧੰਨਵਾਦ।